ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਦਾ ਮਾਹੌਲ ਤੇ ਪਿਛਲੇ ਮਾਹੌਲ ਦੀ ਸੁਣਾਉਂਦੇ ਆ। ਆਪਣੇ ਪਿਛਲੇ ਬਜ਼ੁਰਗਾਂ ਦੇ ਵਿੱਚ ਕਿੰਨੀ ਅਣਖ ਹੁੰਦੀ ਸੀ, ਕਿੰਨੀ ਅਣਖ। ਅੱਜ ਦੀ ਆਪਣੀ ਜਿਹੜੀ ਨਵੀਂ ਪੀੜ੍ਹੀ ਆ ਬਾਈ, ਇਹਨੇ ਆਪਣੇ ਬਜ਼ੁਰਗਾਂ ਦੀਆਂ ਪਿਛਲੀਆਂ ਅਣਖਾਂ ਗਵਾਤੀਆਂ, ਕਿਉਂਕਿ ਉਹ ਬਜ਼ੁਰਗ ਜੇ ਕੋਈ ਉਹਨਾਂ ਦਾ ਪਿਛਲਾ ਪਿਛੋਕੜ ਚਾਹੇ ਕੁਦਰਤ ਦੇਂਦੀ ਹੋਊਗੀ ਤੇ ਕਿੰਨੀ ਕੁਦਰਤ ਰੋਂਦੀ ਹੋਊ ਉਸ ਵੇਲੇ ਨੂੰ ਦੇਖ ਕੇ ਵੀ ਯਾਰ ਇਸ ਸਮੇਂ ਦੇ ਇਸ ਤਰ੍ਹਾਂ ਬਜ਼ੁਰਗ ਹੋਏ ਸੀ ਤੇ ਅੱਜ ਕੱਲ੍ਹ ਕੀ ਹੋਈ ਜਾਂਦਾ। ਹੁਣ ਨਵੀਂ ਪੀੜ੍ਹੀ ਦੇਖੋ, ਜਿਹੜੀਆਂ ਕੁੜੀਆਂ ਸਾਧ ਸੰਗ ਆਪਣੀਆਂ ਸਿੱਖਾਂ ਦੀਆਂ, ਜਿਹੜੀਆਂ ਆਪਦਾ ਜਿਸਮ ਵੇਚ ਰਹੀਆਂ, ਦੇਖੋ ਕਿਤੇ ਤਾਂ ਪੰਜਾਬੀ ਸੱਭਿਆਚਾਰ ਦੇ ਕੀ ਉਹ ਡੀਜੇ ਲੱਗਦੇ ਆ, ਉੱਥੇ ਨਾਲ ਨੱਚਦੀਆਂ, ਪੈਸੇ ਲੈਂਦੀਆਂ ਨੱਚ ਕੇ, ਲੀੜੇ ਨਹੀਂ ਪੂਰੇ, ਕੱਪੜੇ ਨਹੀਂ ਪੂਰੇ ਪਾਉਂਦੀਆਂ, ਸਿਰ ਤੋਂ ਨੰਗੀਆਂ, ਸਰੀਰ ਤੋਂ ਜਿਸਮ ਤੋਂ ਨੰਗੀਆਂ ਤਸਵੀਰਾਂ ਖਿੱਚ ਖਿੱਚ ਕੇ ਯਾਰ ਲੋਕਾਂ ਦਾ ਮਨੋਰੰਜਨ ਕਰ ਰਹੀਆਂ। ਅਤੇ ਕੁੜੀਆਂ ਕਿਹਨਾਂ ਦੀਆਂ? ਉਹ ਆਪਣੀਆਂ ਸਿੱਖਾਂ ਦੀਆਂ ਕੁੜੀਆਂ, ਸਾਧ ਸੰਗ ਗਰੀਬ ਪਰਿਵਾਰਾਂ ਦੀਆਂ। ਆਪਣਿਆਂ ਤਕੜੇ ਪਰਿਵਾਰਾਂ ਦੇ ਵਿੱਚੋਂ ਕੋਈ ਵੀ ਇਸ ਕੰਮ 'ਤੇ ਨਹੀਂ ਲੱਗਦਾ। ਇਹ ਗਰੀਬ ਪਰਿਵਾਰਾਂ ਦੀਆਂ ਅਤੇ ਗਰੀਬਾਂ ਦੇ ਵਿੱਚ ਹੀ ਅਣਖ ਹੁੰਦੀ ਸੀ। ਆਪਣੇ ਬਜ਼ੁਰਗ ਸੀ ਨਾ ਜਿਹੜੇ ਪਹਿਲੇ ਬਜ਼ੁਰਗ, ਸਿਰ ਤੋਂ ਚੁੰਨੀ ਨਹੀਂ ਸੀ ਕੁੜੀ ਨੂੰ ਲਾਹੁਣ ਦਿੰਦੇ ਹੁੰਦੇ। ਜੇ ਕਿਤੇ ਉਹਦੇ ਪਹੁੰਚੇ ਵੀ ਕਿਤੇ ਪਸ਼ੂ ਨਵ੍ਹਾਉਂਦੀ ਦੇ ਚੱਕੇ, ਉਹਨਾਂ ਨੇ ਕਹਿਣਾ ਕੁੜੀਏ ਨਾ ਥੱਲੇ ਪਾਈ, ਆਪਦੇ ਸਲਵਾਰ ਥੱਲੇ ਕਰ। ਇਸ ਤਰ੍ਹਾਂ ਦੇ ਆਪਣੇ ਬਜ਼ੁਰਗ ਹੁੰਦੇ ਸੀ। ਅਤੇ ਤੁਰੀ ਜਾਂਦੀ ਜੇ ਕੁੜੀ ਕੋਈ ਹੱਸਦੀ ਜਾਂਦੀ ਹੈ, ਚਾਹੇ ਕੋਈ ਸਿਰ 'ਤੇ ਚੁੰਨੀ ਲਈ ਹੈ, ਅਤੇ ਘਰੇ ਆ ਕੇ ਲਾਂਭਾ ਦੇਣ ਆਉਂਦਾ ਹੁੰਦਾ ਸੀ ਬਜ਼ੁਰਗ, ਚਾਹੇ ਵੱਡੀਆਂ ਮਾਈਆਂ, ਭਾਈ ਤੁਹਾਡੀ ਕੁੜੀ ਨੇ ਅੱਜ ਸਿਰ ਤੋਂ ਚੁੰਨੀ ਲਾਹੀ ਆਉਂਦੀ, ਅਤੇ ਹੱਸਦੀਆਂ ਤੁਰੀਆਂ ਆਉਂਦੀਆਂ ਸੀ। ਅਤੇ ਸੱਥ 'ਚ ਸਾਡੇ ਬਜ਼ੁਰਗ ਬੈਠੇ ਸੀ ਆਪਣੇ, ਸਾਡੇ ਘਰਾਂ ਦੇ ਬੈਠੇ, ਉਹਨਾਂ ਨੇ ਦੇਖੀਆਂ, ਸਾਨੂੰ ਦੱਸਿਆ, ਅਸੀਂ ਤੁਹਾਨੂੰ ਘਰੇ ਲਾਂਭਾ ਦੇਣ ਆਈਆਂ, ਅਗਾਂਹ ਨੂੰ ਉਹਨਾਂ ਨੂੰ ਸਮਝਾਓ। ਚਾਚੇ ਤਾਏ ਆਪਣੇ ਪਹਿਲਾਂ ਹੁੰਦੇ ਸੀ, ਜਿਹਦੇ ਆਪਾਂ ਜਿਵੇਂ ਵੱਸਦੇ ਆ ਨਾ, ਪਹਿਲਾਂ ਹੁੰਦਾ ਸੀ ਇੱਕ ਅਗਵਾੜ, ਜਿਹਨੂੰ ਇੱਕ ਅਗਵਾੜ ਜਾਂ ਪੱਤੀ ਕਹਿੰਦੇ ਆਪਾਂ, ਜਿਵੇਂ ਰਾਜਾ ਪੱਤੀ, ਜੱਸੋ ਪੱਤੀ, ਗੁਰੀਆ ਪੱਤੀ, ਐਂ ਰਾਜਾ ਪੱਤੀ। ਫਿਰ ਉਹਦੇ ਵਿੱਚ ਆ ਜਾਂਦੇ ਸੀ ਆਪਣੇ ਠੁਲੇ, ਫਿਰ ਆਉਂਦੇ ਸੀ ਆਪਣੇ ਘਰ। ਇਸ ਤਰ੍ਹਾਂ ਆਪਾਂ ਵਰਤਦੇ। ਠੁਲਾ ਕਿਹਨੂੰ ਕਹਿੰਦੇ ਆ? ਠੁਲਾ ਉਹਨੂੰ ਕਹਿੰਦੇ ਆ ਜਿਹੜੇ ਇੱਕ ਪਰਿਵਾਰ ਦੇ 4, 5, 10 ਘਰ ਹੋਏ ਵੇ ਆ, ਵੀ ਇਹ ਸਾਡੇ ਠੁਲੇ 'ਚੋਂ ਸੀ, ਸਾਡੇ ਘਰਾਂ 'ਚੋਂ ਸੀ।
ਫੇਰ ਆ ਜਾ ਉਸ ਤੋਂ ਬਾਅਦ ਸਾਡੇ ਘਰਾਂ ਦੇ ਜਿਹੜੇ ਨਜ਼ਦੀਕ ਘਰ ਆ, ਜਿਨ੍ਹਾਂ ਨਾਲ ਆਪਾਂ ਆਮ ਵਰਤਦੇ ਹਾਂ, ਵਿਆਹਾਂ ਸ਼ਾਦੀਆਂ ਦੇ ਵਿੱਚ ਨਾ ਚੁੱਲ੍ਹੇ ਨਿਉਂਦ ਕਹਿੰਦੇ ਹੁੰਦੇ ਸੀ ਉਹਨਾਂ ਨੂੰ, ਚੁੱਲ੍ਹੇ ਨਿਉਂਦ। ਵਿਆਹਾਂ ਸ਼ਾਦੀਆਂ 'ਚ ਕੋਈ ਵੀ ਪ੍ਰੋਗਰਾਮ ਖੁਸ਼ੀ ਦਾ ਘਰੇ ਕਰਨਾ, ਉਹਦੇ ਵਿੱਚ ਚੁੱਲ੍ਹੇ ਨਿਉਂਦ ਹੁੰਦੀ ਸੀ ਵੀ ਤੁਸੀਂ ਸਾਰੇ ਪਰਿਵਾਰ ਨੇ ਰੋਟੀ ਇੱਥੇ ਖਾਣੀ ਹੈ। ਇਸ ਤਰ੍ਹਾਂ ਦੇ ਆਪਣੇ ਪਰਿਵਾਰ ਹੁੰਦੇ ਸੀ ਅਤੇ ਕਿੰਨੀ ਇੱਜ਼ਤ ਹੁੰਦੀ। ਜਿਹੜੀਆਂ ਕੁੜੀਆਂ ਸੀ ਨਾ, ਟਾਕੀਆਂ ਵਾਲੇ ਤਾਂ ਸੂਟ ਪਾ ਲੈਂਦੀਆਂ ਸੀ, ਪਰ ਪਾਟਿਆ ਸੂਟ ਨਹੀਂ ਸੀ ਪਾਉਂਦੀਆਂ। ਟਾਕੀ ਵਾਲੇ ਪਾ ਟਾਕੀ ਲਾ ਲੈਂਦੇ ਸੀ ਉੱਥੋਂ ਜਿੱਥੋਂ ਪਾਟ ਜਾਂਦਾ ਸੀ। ਚਲੋ ਫਿਰ ਸਮੇਂ ਨੇ ਕੁਛ ਕਰਵਟ ਲਈ ਅਤੇ ਫਿਰ ਆਪਣੇ ਕੋਲ ਪੈਸਾ ਆਉਣ ਲੱਗਿਆ ਤਾਂ ਕੁੜੀਆਂ ਨੇ ਵਧੀਆ ਸੂਟ ਸਮਾ ਕੇ ਸਿਰ ਢੱਕ ਕੇ ਸਲਵਾਰ ਅਤੇ ਕਮੀਜ਼ ਪਾਉਣਾ। ਹੁਣ ਤਾਂ ਯਾਰ ਪਤਾ ਨਹੀਂ ਕਿਹੋ ਜਿਹੇ ਫੈਸ਼ਨ ਹੋ ਗਏ, ਪੈਂਟ ਕਮੀਜ਼ ਪਾਈ। ਪੈਂਟ ਕਮੀਜ਼ ਅੱਜ ਕਿਤੇ ਉਹ ਬਜ਼ੁਰਗ ਜਿਉਂਦੇ ਹੁੰਦੇ ਅਤੇ ਕਦੇ ਪਾਉਣ ਦਿੰਦੇ ਪੈਂਟ ਕਮੀਜ਼ ਆਪਾਂ ਨੂੰ, ਕੁੜੀਆਂ ਨੂੰ? ਕਦੇ ਵੀ ਨਹੀਂ ਸੀ। ਉਹਨੇ ਕੁੜੀਆਂ ਜੇ ਇਹੋ ਜਿਹਾ ਤਮਾਸ਼ਾ ਕਰਨਾ ਤਾਂ ਜਾ ਕੇ ਆਪਦਾ ਕਿਤੇ ਹੋਰ, ਇੱਥੇ ਨਾ ਸਾਡੇ ਘਰੇ ਨਾ ਇਹ ਗੱਲ ਕਰੀਂ, ਆਪਦੇ ਸਹੁਰੀ ਜਾ ਕੇ ਉੱਥੇ ਕਰੀਂ ਜੋ ਕਰਨਾ, ਉੱਥੇ ਤੈਨੂੰ ਕਰਾਉਣਗੇ ਕਰ ਲਈ, ਨਹੀਂ ਕਰਾਉਣਗੇ ਤਾਂ ਅਸੀਂ ਵੀ ਰੋਕ ਸਕਦੇ ਹਾਂ ਤੈਨੂੰ। ਇੱਥੋਂ ਤਾਂ ਹੀ ਸੀ ਮਾਂ ਪਿਓ ਦਾ, ਐਡੀ ਵੱਡੀ ਮਾਂ ਪਿਓ ਸੀ ਦਾਬ ਦੇ, ਚਾਚਿਆਂ ਤਾਇਆਂ ਤੋਂ ਵੀ ਬੱਚੇ ਡਰਦੇ ਸੀ। ਅੱਜ ਕੱਲ੍ਹ ਤਾਂ ਯਾਰ ਚਾਚਾ ਤੋਂ ਕਹਿਣ ਤੂੰ ਕੌਣ ਆ ਸਾਨੂੰ ਕਹਿਣ ਵਾਲਾ। ਜੇ ਅੱਜ ਵੀ ਕਿਸੇ ਕੁੜੀ ਨੂੰ ਕਹਿ ਦਈਏ ਨਾ ਪੁੱਤ ਐਂ ਨਹੀਂ ਕਰੀਦਾ, ਅਤੇ ਮੈਨੂੰ ਉਮੀਦ ਆ ਵੀ ਉਹ ਸਾਡਾ ਸਾਰਾ ਪਿਛੋਕੜ ਫੜ ਦੇਣਗੀਆਂ ਵੀ ਤੁਸੀਂ ਦੇਖੋ ਪਹਿਲਾਂ ਆਪਦਾ। ਇਹ ਨਹੀਂ ਕਹਿੰਦੇ ਵੀ ਅਸੀਂ 16 ਆਨੇ ਸੱਚੇ, ਕੋਈ ਨਹੀਂ, ਆਪਣੇ ਵਿੱਚ ਵੀ ਕੋਈ ਨਾ ਕੋਈ ਕਮੀਆਂ ਹੋਣਗੀਆਂ, ਪਰ ਇਹ ਨਹੀਂ ਬਾਈ, ਇਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਅੱਜ ਸੁਣਾ ਰਿਹਾ, ਇਹ ਮੈਂ ਇੱਕ ਬੰਦੇ ਤੋਂ, ਬਜ਼ੁਰਗ ਤੋਂ ਸੁਣੀਆਂ ਸੀ। ਉਹ ਕਹਿੰਦਾ ਵੀ ਅੱਜ ਵਾਲਾ ਸਮਾਂ ਅਤੇ ਉਹ ਸਮਾਂ ਲੱਖਾਂ ਕੋਹਾਂ ਦਾ ਫਰਕ ਆ। ਸਾਡੇ ਵੇਲੇ ਜਾਂ ਸਾਡੀ ਧੀ ਸੀ, ਚਾਹੇ ਸਾਡੀ ਪੋਤੀ ਸੀ, ਸਾਡੀ ਦੋਹਤੀ ਸੀ, ਚਾਹੇ ਸਾਡੀ ਭਤੀਜੀ ਸੀ, ਅਸੀਂ ਨਹੀਂ ਸੀ ਇਸ ਤਰ੍ਹਾਂ ਕਰਨ ਦਿੰਦੇ। ਜਿਹੜੇ ਗਰੀਬ ਪਰਿਵਾਰ ਵੀ ਪਿੱਛੇ ਪਿਛੋਕੜ ਮੰਨ ਲਓ ਐਸਸੀ ਭਾਈ ਆ ਜਿਹੜੇ, ਉਹਨਾਂ ਦੇ ਵਿੱਚੋਂ ਵੀ ਜਿਹੜੀਆਂ ਕੁੜੀਆਂ ਉਹ ਨਾਲ ਕਪਾਹਾਂ ਚੁਗਦੀਆਂ ਸੀ, ਝੋਨਾ ਲਾਉਂਦੀਆਂ ਸੀ, ਨਾਲ ਗੋਡੀ ਕਰਦੀਆਂ ਸੀ, ਮੱਕੀਆਂ ਡੁੰਗਦੀਆਂ ਸੀ, ਅਤੇ ਪਰ ਆਹ ਹਾਲਾਤ ਨਹੀਂ ਸੀ ਕੋਈ ਕਰਦਾ। ਜੇ ਕੋਈ ਗਾਉਣ ਜਾਂਦਾ ਵੀ ਸੀ ਨਾ, ਗਾਉਣ ਵਾਲੀਆਂ ਨੂੰ ਕੰਜਰ ਕਹਿੰਦੇ ਹੁੰਦੇ ਸੀ ਲੋਕ, ਕੰਜਰ, ਇਹ ਕੰਜਰਾਂ ਦਾ ਅਖਾੜਾ, ਇਹ ਕੰਜਰਾਂ ਦਾ ਕੰਮ ਹੈ। ਅਤੇ ਹੁਣ ਤਾਂ ਜ਼ਿਮੀਂਦਾਰਾਂ ਦੇ ਮੁੰਡੇ ਬਹੁਤ ਗਾਉਣ ਵਾਲੇ ਅਤੇ ਗਾਉਣ ਵਾਲੀਆਂ ਕੁੜੀਆਂ ਬਣੀਆਂ ਫਿਰਦੀਆਂ। ਹੁਣ ਤਾਂ ਵਡਿਆਈ ਸਮਝਦੇ ਹਾਂ ਆਪਾਂ ਵੀ ਸਾਡਾ ਮੁੰਡਾ ਗਾਉਂਦਾ ਵਾ, ਸਾਡੀ ਕੁੜੀ ਗਾਉਂਦੀ ਹੈ। ਅੱਗੇ ਬਜ਼ੁਰਗ ਕੰਜਰਖਾਨਾ ਕਹਿੰਦੇ ਹੁੰਦੇ ਸੀ, ਇਹ ਜੇ ਕੰਜਰਖਾਨਾ ਨਾ ਕਰਿਓ। ਜੇ ਕੁੜੀਆਂ ਨੇ ਲੁਕ ਛਿਪ ਕੇ ਗੀਤ ਸੁਣਨੇ, ਅਖਾੜਿਆਂ 'ਤੇ ਜਾਣਾ, ਕਹਿਣਾ ਸਾਡੇ ਚਾਚੇ ਨੂੰ ਨਾ ਪਤਾ ਲੱਗ ਜੇ। ਪਹਿਲਾਂ ਪਹਿਲਾਂ ਭੱਜ ਕੇ ਮਗਰੋਂ ਜਾਣਾ ਅਤੇ ਪਹਿਲਾਂ ਪਹਿਲਾਂ ਭੱਜ ਕੇ ਘਰੇ ਆ ਜਾਂਦੀਆਂ ਸੀ ਕੁੜੀਆਂ। ਜੇ ਅਖਾੜਾ ਲੱਗਿਆ ਸੁਣਨ ਵੀ ਚਲੀਆਂ ਜਾਂਦੀਆਂ ਸੀ, ਡਰਦੀਆਂ ਇੰਨੀਆਂ ਸੀ। ਹੁਣ ਤਾਂ ਹੋ ਸਕਲ ਮਾਂ ਬਾਪ ਨੂੰ ਕਹਿ ਦੇਣਾ ਡੈਡੀ ਅਸੀਂ ਜਾਣਾ ਮੈਂ ਅਖਾੜਾ ਸੁਣਨ, ਕਹੂਗਾ ਜਾ ਵੜੋ, ਸਾਡੀ ਇੱਥੋਂ ਤਾਈਂ ਹੋਂਦ ਪਹੁੰਚ ਗਈ ਹੈ। ਇਹਨਾਂ ਚੀਜ਼ਾਂ 'ਤੇ ਆਪਾਂ ਨਾ ਥੋੜ੍ਹਾ ਜਿਹਾ ਜ਼ੋਰ ਦਈਏ, ਆਪਦੇ ਧੀਆਂ ਪੁੱਤਾਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਸਮਝਾਈਏ, ਬੇਟਾ ਐਂ ਨਹੀਂ ਆਪਾਂ ਕਰਨਾ।
ਜੇ ਕੋਈ ਚੀਜ਼ ਆ, ਜਿਹੜਾ ਪਹਿਰਾਵਾ ਪੰਜਾਬ ਦੇ ਵਿੱਚ ਚੱਲਦਾ, ਉਹ ਪਹਿਰਾਵਾ ਰੱਖੋ। ਇਹਦੇ ਨਾਲ ਸਾਡੀ ਵੀ ਇੱਜ਼ਤ ਹੈ, ਤੁਹਾਡੀ ਵੀ ਇੱਜ਼ਤ ਹੈ। ਆਪਦੇ ਮਾਂ ਪਿਓ ਦੀ ਇੱਜ਼ਤ ਦੇ ਨਾਲ ਚੱਲੋ। ਮਾਂ ਪਿਓ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ। ਆਪਾਂ ਆਮ ਬੰਦਾ ਕਹਿੰਦਾ, ਕਿਤੇ ਦੇਖੀ ਮੇਰੀ ਚਿੱਟੀ ਪੱਗ ਨੂੰ ਦਾਗ ਨਾ ਲੱਗ ਜੇ। ਇਹਦੇ 'ਤੇ ਗੀਤ ਵੀ ਆਏ ਆ, ਪਰ ਅੱਜ ਕੱਲ੍ਹ ਜ਼ਮਾਨਾ ਬਹੁਤ ਉਲਟ ਜਾ ਵੜਿਆ, ਬਹੁਤ ਉਲਟ। ਨਾ ਮਾਪਿਆਂ ਦੇ ਆਖੇ ਲੱਗਦੇ ਆ, ਚਾਚਿਆਂ ਤਾਇਆਂ ਦੇ ਤੇ ਲੱਗਣਾ ਹੀ ਕੀ ਹੈ। ਰਿਸ਼ਤੇ ਕਰਾਉਣੇ ਆ, ਵਿਆਹ ਕਰਾਉਣੇ ਆ ਤਾਂ ਬਸ ਵੀ ਸਾਡੀ ਤਾਂ ਦੇਖੀ ਹੋਈ ਹੈ, ਸਮਝੋਂ ਬਾਹਰ ਆ ਗੱਲ। ਹੁਣ ਤਾਂ ਮੈਂ ਸਾਧ ਸੰਗਤ ਇਹ ਗੱਲ ਕਹਿੰਦਾ ਵੀ ਚਾਹੇ ਧੀ ਹੋਵੇ ਅਤੇ ਚਾਹੇ ਪੁੱਤ ਹੋਵੇ, ਉਹਨੂੰ ਪੁੱਛੋ ਪਹਿਲਾਂ ਵੀ ਬੇਟਾ ਦੇਖ ਲੈ, ਜੇ ਤੂੰ ਅਸੀਂ ਤਾਂ ਆਨੰਦ ਕਾਰਜ ਕਰ ਦੇਣੇ ਆ, ਇਹਦੀ ਜ਼ਿੰਦਗੀ ਕੱਢਣੀ ਆ ਤੂੰ, ਚਾਹੇ ਪੁੱਤ ਆ ਚਾਹੇ ਧੀ, ਉਹਨੂੰ ਪੁੱਛੋ ਪਹਿਲਾਂ ਵੀ ਜੇ ਤੇਰਾ ਕੋਈ ਦੇਖਿਆ ਹੋਇਆ ਤਾਂ ਸਾਨੂੰ ਦੱਸ ਦੇ, ਉਹ ਆਪਣੀ ਬਰਾਦਰੀ ਦਾ ਹੋਵੇ, ਪਰ ਅਸੀਂ ਆਨੰਦ ਕਾਰਜ ਕਰ ਦਿਆਂਗੇ, ਇਹਦੀ ਜ਼ਿੰਮੇਦਾਰ ਤੂੰ ਹੈ। ਚਾਹੇ ਮੁੰਡਾ, ਉਹਨੂੰ ਕਹਿਣਾ ਪੁੱਤ ਜ਼ਿੰਮੇਦਾਰ ਤੂੰ ਹੈ, ਕਰ ਦਿੰਦੇ ਹਾਂ ਅਸੀਂ ਤਾਂ। ਕਿਉਂਕਿ ਮਾਪਾ ਇੱਕ ਬਹੁਤ ਵੱਡੀ ਰਹਿਮ ਦੀ ਇਹਨੂੰ ਆਪਾਂ ਕਹਿੰਦੇ ਹਾਂ ਰਹਿਮ ਹੁੰਦਾ ਮਾਪੇ ਦੇ ਵਿੱਚ। ਆਪਦੇ ਪੁੱਤਾਂ ਧੀਆਂ ਨੂੰ ਕਦੇ ਵੀ ਘੂਰੂ ਨਹੀਂ ਮਾਂ ਪਿਓ, ਰੋਣ ਤਾਂ ਲੱਗ ਜੂ, ਪਰ ਇਹਦੇ ਵਿੱਚ ਜਿਹੜਾ ਸਿਆਣਾ ਧੀ ਪੁੱਤ ਆ, ਉਹ ਆਪਦੇ ਮਾਪੇ ਦੀ ਇੱਜ਼ਤ ਰੱਖਦਾ ਹੈ। ਜੇ ਵਿਆਹ ਕਰਾਉਣਾ ਵੀ ਆ, ਆਪਦੀ ਬਰਾਦਰੀ ਨਾਲ ਕਰਾਓ, ਆਪਦੇ ਘਰਾਂ ਦੇ, ਆਪਦੇ ਚਾਚਿਆਂ ਤਾਇਆਂ ਦੇ ਆਖੇ ਲੱਗੋ, ਇਹਦੇ ਵਿੱਚ ਪਿਆਰ ਆ। ਉਹ ਜਿਹੜੀਆਂ ਨਾ ਆਪਣੀਆਂ ਪਰਿਵਾਰ ਆ ਜਿਹੜੇ ਜਿਹੜੇ ਆਪਦੇ ਰਿਸ਼ਤੇ ਨਿਭਾਉਂਦੇ ਆ ਪੂਰੇ, ਚਾਚਿਆਂ ਤਾਇਆਂ, ਮਾਮੇ ਫੁੱਫੜ ਤਾਇਆ ਬਾਬਿਆਂ ਦਾ, ਅਤੇ ਅੱਜ ਉਹ ਸੁੱਖ ਪਾਉਂਦੇ ਆ। ਜਿਹੜਾ ਬੰਦਾ ਆਪਦੇ ਮਾਂ ਪਿਓ ਦੇ ਆਖੇ ਲੱਗ ਕੇ ਰਿਸ਼ਤਾ ਲਊ ਅਤੇ ਰਿਸ਼ਤਾ ਕਰਾਊ ਅਤੇ ਉਹ ਸੁੱਖ ਪਾਉਣਗੇ, ਪੂਰਾ ਸੁੱਖ ਆਨੰਦ ਲੈਣਗੇ, ਕਿਉਂਕਿ ਇਹਦੇ ਵਿੱਚ ਮਾਂ ਪਿਓ ਦੀਆਂ ਵੀ ਖੁਸ਼ੀਆਂ। ਜਦੋਂ ਆਪਾਂ ਆਪਦੇ ਆਪ ਦੇਖ ਲੈਂਦੇ ਹਾਂ ਪੁੱਤਰੋ, ਉਦੋਂ ਮਾਂ ਪਿਓ ਅੰਦਰੋਂ ਅੰਦਰ ਤੁਸੀਂ ਉਹਨੂੰ ਰੋਂਦੇ ਨੂੰ ਨਹੀਂ ਦੇਖ ਸਕਦੇ, ਉਹ ਅੰਦਰੋਂ ਰੋਂਦਾ ਹੁੰਦਾ, ਉੱਤੋਂ ਜ਼ਰੂਰ ਖੁਸ਼ ਹੋਊਗਾ ਵੀ ਮੈਂ ਕਰ ਰਿਹਾ ਕਾਰਜ, ਪਰ ਅੰਦਰੋਂ ਉਹ ਰੋਂਦਾ ਹੋਊਗਾ, ਉਹਦੀ ਆਵਾਜ਼ ਨਹੀਂ ਬਾਹਰ ਨਿਕਲਦੀ। ਅਤੇ ਬਾਹਰ ਅੱਜ ਕੱਲ੍ਹ ਦੇ ਧੀ ਪੁੱਤ ਨਿਕਲਣ ਵੀ ਨਹੀਂ ਦਿੰਦੇ, ਕਹਿਣਗੇ ਤੂੰ ਜਾ ਜਿੱਥੇ ਜਾਣਾ ਜਾਂ, ਅਸੀਂ ਤਾਂ ਆਹ ਕੰਮ ਕਰਨਾ ਹੀ ਕਰਨਾ ਹੈ। ਬਹੁਤ ਸਮਾਂ ਗਲਤ ਆ ਗਿਆ ਬਾਈ, ਬਹੁਤ ਸਮਾਂ ਗਲਤ। ਉਹ ਵੀ ਬੱਚੇ ਸੀ ਜਿਹੜੇ 5 5 6 6 ਸੀ ਅਤੇ ਆਪਦੇ ਮਾਂ ਪਿਓ ਤੋਂ ਪੁੱਛੇ ਤੋਂ ਬਿਨਾਂ ਗੱਲ ਨਹੀਂ ਸੀ ਕਰਦੇ। ਖੇਤੋਂ ਆਉਣਾ ਸ਼ਾਮ ਨੂੰ, ਆ ਕੇ ਚਾਹੇ ਦਾਦੀ ਬੈਠੀ ਹੈ ਚਾਹੇ ਦਾਦਾ ਬੈਠਾ, ਉਹਦੇ ਮੰਜੇ 'ਤੇ ਅੱਧਾ ਘੰਟਾ ਉੱਧਰ ਅਤੇ ਅੱਧਾ ਘੰਟਾ ਦਾਦੀ ਕੋਲੇ ਬਹਿ ਕੇ ਫੇਰ ਆਪਦੇ ਪਰਿਵਾਰ ਕੋਲੇ ਜਾ ਕੇ ਨਹਾਉਣਾ ਧੋਣਾ। ਹਾੜੀ ਵੱਢਦੇ ਆਉਂਦੇ ਹੁੰਦੇ ਸੀ, ਅਸੀਂ ਵੀ ਆਪਦੇ, ਸਾਡਾ ਬਾਬਾ ਹੁੰਦਾ ਕੁੱਲਾ ਸੋ, ਅਸੀਂ ਉਹਦੇ ਕੋਲੇ ਬਹਿਣਾ, ਬਾਬਾ ਐਂ ਬਾਬਾ ਐਂ, ਉਹਨੇ ਕਰੀ ਜਾਣੀਆਂ ਗੱਲਾਂ। ਸਾਡੇ ਚਾਚੇ ਹੋਣੀ ਚਾਰੇ ਬਹਿ ਜਾਂਦੇ ਹੁੰਦੇ ਸੀ।
ਫਿਰ ਉਹਤੋਂ ਬਾਅਦ ਜਦੋਂ ਸੁਰਗਵਾਸ ਸਾਡਾ ਦਾਦਾ ਹੋ ਗਿਆ, ਫਿਰ ਉਹ ਤੋਂ ਬਾਅਦ ਸਾਡਾ ਬਿਸ਼ਨ ਤਾਇਆ ਸੀ। ਉਹਦਾ ਸਾਥੇ ਨਾਲ ਸਿਰੇ 'ਤੇ ਘਰ ਸੀ। ਅਸੀਂ ਸਾਰਿਆਂ ਨੇ ਉਹਦੇ ਕੋਲ ਚਾਹ ਪੀਣ ਸਾਰ, ਬਾਪੂ ਨੇ, ਦੋਨਾਂ ਚਾਚਿਆਂ ਨੇ, ਅਸੀਂ ਸਾਰਿਆਂ ਨੇ ਜਾ ਕੇ ਉਹਦੇ ਕੋਲ ਬਹਿ ਜਾਣਾ। ਨਾ ਉਹਨੇ ਚਾਹ ਬਣਾ ਲੈਣੀ, ਫਿੱਕੀ ਚਾਹ ਪੀਂਦਾ ਹੁੰਦਾ, ਸ਼ੂਗਰ ਸੀ ਪੂਰਾ ਉਹਨੂੰ, ਅਤੇ ਉਹਨੇ ਨਾ ਸਾਰਿਆਂ ਦੇ ਨਾਲ ਗੱਲਾਂ ਕਰੀ ਜਾਣੀਆਂ, ਕਿਵੇਂ ਆਏ ਆ, ਕਿਸ ਤਰ੍ਹਾਂ, ਸਾਰੀਆਂ ਪੁੱਛਣੀਆਂ ਉਹਨਾਂ ਨੂੰ। ਉਹਨਾਂ ਨੇ ਸਾਰੀਆਂ ਉਹਨੂੰ ਦੱਸਣੀਆਂ ਵੀ ਬਿਸ਼ਨ ਐਂ ਹੋ ਗਿਆ, ਐਂ ਹੋਇਆ। ਚੌਹਾਂ ਭਰਾਵਾਂ ਦਾ ਪੂਰਾ ਥਵਾਕ ਸੀ ਆਪਸ ਵਿੱਚ। ਚਲੋ ਮਗਰੋਂ ਅੱਡੋ ਅੱਡ ਤਾਂ ਬਾਈ ਜੀ ਹੁੰਦੇ ਹੀ ਆਏ ਆ। ਇਹ ਤਾਂ ਜਿਨ੍ਹਾਂ ਦੇ ਚਾਲ ਪਰਵਾਹ ਭਾਂਡੇ ਖੜਕਣਗੇ, ਅੱਡ ਹੋ ਜੇ, ਖੁਸ਼ੀ ਖੁਸ਼ੀ ਹੋ ਜੇ, ਫਿਰ ਵੀ ਮਿਲਦੇ ਵਰਤਦੇ ਰਹਿਣ ਦਾ ਬਾਹਲੀ ਖੁਸ਼ੀ ਹੈ। ਇਸ ਤਰ੍ਹਾਂ ਦੇ ਪਰਿਵਾਰ ਹੁੰਦੇ ਸੀ ਜਿਹੜੇ ਆਪਾਂ ਇੱਕ ਦੂਜੇ ਦੀ ਸੁਣਦੇ ਸੀ। ਅੱਜ ਕੱਲ੍ਹ ਉਹ ਸਮਾਂ ਬਾਈ ਚਲਿਆ ਗਿਆ, ਮੋਬਾਇਲ ਦਾ ਸਮਾਂ ਆ ਗਿਆ। ਨਾ ਮਾਂ ਪਿਓ ਮੱਥੇ ਲੱਗਦਾ, ਨਾ ਪੁੱਤ ਹੀ ਲੱਗਦੇ ਆ। ਆਉਂਦੇ ਆ, ਰੋਟੀ ਖਾਣੀ, ਕੋਠੀਆਂ 'ਚ ਅੱਡੋ ਅੱਡ ਬੈੱਡ ਲੱਗੇ, ਚੁੱਪ ਕਰਕੇ ਵੜ ਜਾਂਦੇ ਆ ਕੇ। ਨਾ ਕਿਸੇ ਨੂੰ ਸੁਣਾਉਣੀ ਅਤੇ ਨਾ ਕਿਸੇ ਦੀ ਸੁਣਨੀ। ਮਿੱਤਰੋ, ਉਹ ਸਮੇਂ ਨੂੰ ਯਾਦ ਕਰੋ, ਪਿਛਲੇ ਪਿਛੋਕੜ ਨੂੰ ਯਾਰ। ਛੋਟੇ ਘਰ ਹੁੰਦੇ ਸੀ ਛੋਟੇ, ਇੱਕ ਅੱਧੀ ਬੈਠਕ ਹੋਣੀ ਕੱਚੀ ਅਤੇ ਦੂਜਾ ਬਰਾਂਡਾ ਦਲਾਨ ਹੋਣਾ, ਉਹਦੇ ਵਿੱਚ ਹੀ ਆਪਾਂ ਸਾਰੇ ਪੈਂਦੇ ਹੁੰਦੇ ਸੀ। ਉਹਦੇ ਵਿੱਚ ਹੀ ਸਾਰਿਆਂ ਨੇ ਬੈਠਣਾ, ਉਹਦੇ ਵਿੱਚ ਹੀ ਸਾਡੀਆਂ ਚਾਚੀਆਂ ਤਾਈਆਂ ਨੇ ਆਉਣਾ। ਜਦੋਂ ਨਾ ਆਹ ਆਪਣੇ ਸਾਡੀ ਬੀਹੀ ਜਿਹੜੀ ਆ ਹੁਣ ਮੂਹਰ ਦੀ ਲੰਘਦੀ ਆ, ਇਹਦੇ ਵਿੱਚ ਦੀ ਜਿਹੜੀ ਬੁੜੀ ਨੇ ਵੀ ਲੰਘਣਾ, ਸਾਡੀ ਮਾਤਾ ਨੇ ਆਵਾਜ਼ ਮਾਰਨੀ, ਆ ਜਾ ਫਲਾਨੀਏ ਚਾਹ ਪੀ ਕੇ ਜਾਈਂ। ਉਹਨਾਂ ਨੇ ਆ ਜਾਣਾ, ਆ ਕੇ ਬਹਿ ਜਾਣਾ, ਨਾ ਗੱਲਾਂ ਕਰੀ ਜਾਣਾ, ਨਾ ਚਾਹ ਪੀ ਜਾਣੀ। ਆਹ ਸਾਡੀਆਂ ਚਾਚੀਆਂ ਤਾਈਆਂ ਹੁੰਦੀਆਂ ਸੀ, ਬਲਬੀਰੋ ਤਾਈ ਅਤੇ ਆਪਣੀ ਸ਼ਿੰਗਾਰੇ ਦੀ ਮੰਮੀ, ਇੱਧਰ ਆਹ ਮੇਲੋ ਚਾਚੀ, ਇੱਧਰੋਂ ਆਦੇ ਆਪਣੇ ਚਰਨਜੀਤ ਉਹਨਾਂ ਦੀ ਬੀਬੀ, ਇੱਧਰੋਂ ਸਾਡੇ ਝੌਰਾਂ ਦੀ ਚਾਚੀ। ਇਹ ਸਾਡੀਆਂ ਮਾਈਆਂ ਆਮ ਇਕੱਠੀਆਂ ਰਹਿੰਦੀਆਂ ਸੀ। ਇਹਨਾਂ ਦਾ ਬਹੁਤ ਪਿਆਰ ਸੀ। ਜੇ ਇਹਨਾਂ ਨੇ ਮਕਾਨ ਵੀ ਜਾਣਾ ਤਾਂ ਵੀ ਇਹਨਾਂ ਨੇ ਇਕੱਠੀਆਂ ਨੇ ਜਾਣਾ। ਕਿਤੇ ਵਿਆਹ 'ਚ ਪੈਸੇ ਦੇਣ ਜਾਂਦੀਆਂ ਹੁੰਦੀਆਂ ਸੀ, ਆਮ ਅੱਜ ਕੱਲ੍ਹ ਵੀ ਰਿਵਾਜ਼ ਹੈਗਾ ਊਂ ਤਾਂ ਪੈਸੇ ਦੇਣ ਵਿਆਹ ਤੋਂ ਬਾਅਦ ਜਾਂਦੇ ਆ ਲੋਕ, ਅਤੇ ਉਦੋਂ ਇਹਨਾਂ ਨੇ ਇਕੱਠੀਆਂ ਹੋ ਕੇ ਜਾਣਾ। ਵਿਆਹ 'ਚ ਮੰਜੇ ਬਿਸਤਰੇ ਇਕੱਠੇ ਕਰਦੇ ਹੁੰਦੇ ਸੀ, ਉਹ ਵੀ ਇਹਨਾਂ ਨੇ ਚੱਕ ਕੇ ਲਿਆਉਣੇ। ਅਤੇ ਆਪੋ ਆਪਣਾ ਸਾਰਿਆਂ ਦਾ ਜਾਣੀ ਸੋਹਣੇ ਕਾਰਜ ਆਪਸ ਵਿੱਚ ਉਦੋਂ ਪੂਰਾ ਵਧੀਆ ਸੀ ਯਾਰ। ਇਹੋ ਜਿਹੇ ਮਾਹੌਲ ਸੀ, ਜਦੋਂ ਮਿਲਣਾ ਹੋਊ, ਤਾਇਆ ਆਉਂਦਾ, ਉਹ ਚਾਚਾ ਆਉਂਦਾ, ਉਹ ਬਾਬਾ ਆਉਂਦਾ, ਉਹ ਤਾਈ ਆਉਂਦੀ ਆ, ਚਾਚੀ ਦਾ, ਇਸ ਤਰ੍ਹਾਂ ਮਿਲਦੀਆਂ ਹੁੰਦੀਆਂ ਸੀ ਬੁੜੀਆਂ, ਪਿਆਰ ਕਰਦੀਆਂ, ਪੁੱਤ ਠੀਕ ਆ? ਹਾਂ ਮਾਤਾ ਠੀਕ ਆ, ਕਹਿ ਕੇ ਲੰਘਣਾ। ਰੋਟੀ ਪਾਣੀ ਜਾਣਾ ਖੇਤ, ਇੱਕ ਦੂਜੇ ਦਾ ਲੈ ਵੀ ਜਾਣਾ ਫੜ ਕੇ ਜੇ ਕੋਈ ਢਿੱਲਾ ਮੱਠਾ ਹੁੰਦਾ ਸੀ। ਖੇਤ ਦੀ ਰਾਖੀ ਇੱਕ ਦੂਜੇ ਦੀ ਕਰਨੀ, ਕੋਈ ਪੱਠੇ ਨਾ ਵੱਢ ਕੇ ਲੈ ਜੇ, ਕੋਈ ਮਤਲਬ ਬਾਲਣ ਨਾ ਖੇਤੋਂ ਚੱਕ ਕੇ ਲੈ ਜੇ। ਉਦੋਂ ਆਪਾਂ ਆਮ ਬਾਲਣ ਵਰਤਦੇ ਸੀ ਖੇਤਾਂ ਤੋਂ। ਅੱਜ ਕੱਲ੍ਹ ਤਾਂ ਸਮਾਂ ਗਿਆ, ਹੁਣ ਤਾਂ ਆਪਣਾ ਗੈਸ ਆ ਗਿਆ, ਪਾਥੀਆਂ ਵੀ ਗਈਆਂ, ਲੱਕੜਾਂ ਤੁੰਬੜਾਂ ਵੀ ਗਈਆਂ। ਅੱਗੇ ਦਰੱਖਤ ਛਾਂਗਣੇ ਅਤੇ ਉਹਨਾਂ ਨੂੰ ਰੱਖ ਲੈਣਾ ਸਾਂਭ ਕੇ ਅਤੇ ਸਿਆਲ ਦੇ ਵਿੱਚ ਉਹ ਵਰਤਣਾ, ਸੇਕੀ ਜਾਣਾ ਅਤੇ ਚਾਹੇ ਰੋਟੀਆਂ ਟੁੱਕ ਬੁੜੀਆਂ ਨੇ ਲਾਈ ਜਾਣਾ, ਬਾਲਣ 'ਤੇ ਹੀ ਲਾਉਂਦੀਆਂ ਸੀ ਆਮ।
ਇਹ ਸੀ ਆਪਣੇ ਪਰਿਵਾਰ, ਖੇਤਾਂ ਦੇ ਵਿੱਚ ਚਾਹ ਕਰਨੀ ਯਾਰ ਜਾ ਕੇ, ਉੱਥੇ ਬਹਿਣਾ ਯਾਰ। ਆਹ ਜੰਡ ਵਾਲੀਆਂ ਜਿੰਨੀਆਂ ਮਾਈਆਂ, ਹੁਣ ਤਾਂ ਜੰਡ ਵਾਲੇ ਰਹੇ ਵੀ ਕੁਛ ਨਹੀਂ ਗਿਆ, ਬਹੁਤ ਬਿਰਲੇ ਬੰਦੇ ਰਹਿ ਗਏ, ਪੁਰਾਣੇ ਚੱਕੇ ਗਏ। ਬਚਨਾ ਹੁੰਦਾ ਸੀ ਇਹਨਾਂ ਦਾ ਆਪਣਿਆਂ ਦਾ, ਕਰਨੈਲ ਅਤੇ ਬਚਨਾ ਦੋ ਭਾਈ ਸੀਗੇ। ਲਾਲੇ ਹੋਣੀ ਜਿਹੜੇ ਕੋਠਿਆਂ ਵਾਲੇ ਨਿੱਕ ਆਪਣਾ ਕੀ ਉਹ ਨਾਂ ਹੁੰਦਾ ਸੀ ਲਾਲਾ, ਅਤੇ ਦੂਜਾ ਛੋਟਾ ਭਰਾ ਉਹਦਾ, ਉਹਨਾਂ ਦੀ ਡਿਊਟੀ ਹੁੰਦੀ ਸੀ ਉਹਦੀ ਆ ਮੋਟਰ 'ਤੇ ਜੰਡ ਵਾਲੇ ਰਾਹ 'ਚ। ਲੱਤਰ ਚਾਚੇ ਉਹਨਾਂ ਨੇ ਇੱਥੇ ਆ ਜਾਣਾ। ਇਹਨਾਂ ਦੇ ਖੇਤ ਆਮ ਆ ਦਲੀਪ ਕੇ ਟਾਹਲੀਆਂ ਹੁੰਦੀਆਂ ਸੀ, ਇੱਥੇ ਸਾਰੇ ਬਹਿ ਕੇ ਚਾਹ ਕਰਦੇ ਸੀ, ਮੱਕੀਆਂ ਮੁੱਕੀਆਂ, ਕਪਾਹਾਂ ਕਪੂਹਾਂ ਚੁਗਲੀਆਂ ਗੁੱਡਣ ਆਉਣਾ। ਜਿੰਨਾ ਚਿਰ ਲੱਤਰ ਚਾਚੇ ਹੋਣੀ ਰਹੇ ਆ, ਜੰਡ ਵਾਲਾ ਖੇਤ ਦੀ ਰੌਣਕ ਰਹੀ ਆ। ਰਾਜੇ ਸੀ ਇਹ ਜੰਡ ਵਾਲੇ ਕੋਠਿਆਂ ਦੇ, ਇੰਦਰ ਹੋਣੀ, ਆਪਣੇ ਕਾਲੂ ਹੋਣੀ ਅਤੇ ਇਹੋ ਜਿਹੇ ਸਾਰੇ ਹੋਣੇ ਬਜ਼ੁਰਗ ਆਪਣੇ ਗੁੜਿਆਂ ਵਾਲੇ ਹੋਣੇ, ਫਿਰ ਆਪਣੇ ਬੀਰੂ ਕਾ ਪਰਿਵਾਰ ਹੋਣਾ, ਸਾਰੇ ਗੱਜਣ ਹੋਣੀ, ਲੋਲੂ ਹੋਣੀ, ਫੌਜੀ ਹੋਣੀ। ਕਿੰਨੇ ਪਰਿਵਾਰ ਹੁੰਦੇ ਸੀ ਜੰਡ ਵਾਲੇ ਯਾਰ, ਜਿਹੜੇ ਅੱਜ ਕੁਛ ਵੀ ਨਹੀਂ ਰਹਿ ਗਏ। ਉਹ ਨਵੇਂ ਬੱਚੇ ਰਹਿ ਗਏ, ਨਵੇਂ ਬੱਚਿਆਂ ਨੂੰ ਨਾ ਆਪਾਂ ਜਾਣਦੇ ਹਾਂ, ਨਾ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੈ। ਜਿਹੜੀਆਂ ਇਹ ਰੌਣਕਾਂ ਜਿਨ੍ਹਾਂ ਦੇ ਮੈਂ ਨਾਂ ਲਏ, ਇਹਨਾਂ ਰੌਣਕਾਂ ਸੀ ਜੰਡ ਵਾਲੇ ਕੋਠਿਆਂ 'ਚ। ਜੇ ਜੰਡ ਵਾਲੇ ਜਿੱਥੇ ਜਾਂਦੇ, ਆਮ ਚਾਹ ਇਹਨਾਂ ਦੇ ਘਰੋਂ ਬਣ ਕੇ ਜਾ ਵੜਦੀ ਸੀ। ਕਹਿਣਾ ਨਾ ਯਾਰ ਪਿੰਡੋਂ ਨਾ ਲਿਆਓ, ਸਾਡੇ ਘਰਾਂ ਤੋਂ ਹੀ ਲੈ ਜਿਓ। ਅਤੇ ਇਹਨਾਂ ਦੀਆਂ ਮਾਈਆਂ ਨੇ ਲੰਘਣਾ ਸਾਡੇ ਦਰਾਂ ਦੇ ਵਿੱਚ ਦੀ ਅੱਡੇ ਨੂੰ, ਅਤੇ ਸਾਡੀ ਮਾਤਾ ਨੇ ਆਵਾਜ਼ ਮਾਰ ਲੈਣੀ, ਚਾਹ ਪੀ ਕੇ ਜਾਇਓ। ਇਹਨਾਂ ਨੇ ਆ ਕੇ ਨੇ ਆਪਣੇ ਘਰੇ ਪੈ ਜਾਣਾ, ਦੁਪਹਿਰਾ ਕੱਟਣਾ, ਚਾਹ ਪੀ ਕੇ ਅਤੇ ਆਥਣੇ ਫੇਰ ਤੁਰ ਕੇ, ਕਿਉਂਕਿ ਉਦੋਂ ਮੋਟਰਸਾਈਕਲ ਕਿਸੇ ਕੋਲੇ ਨਹੀਂ ਹੁੰਦੇ ਸੀ, ਸਾਈਕਲ ਹੁੰਦੇ ਸੀ ਅਤੇ ਤੁਰ ਕੇ ਹੀ ਆਉਂਦੀਆਂ ਸੀ, ਤੁਰ ਕੇ ਹੀ ਜੰਡ ਵਾਲੇ ਨੂੰ ਇਹ ਜਾਂਦੀਆਂ ਸੀ। ਬਾਅਦ ਦੇ ਵਿੱਚ ਫਿਰ ਇਹਨਾਂ ਨੂੰ ਅਸੀਂ ਚਲੋ ਗੱਡਿਆਂ 'ਤੇ ਰੇਹੜੀ 'ਤੇ ਬਹਿ ਜਾਣਾ, ਚਾਹੇ ਉੱਧਰੋਂ ਆਉਂਦੀਆਂ ਨੇ ਉੱਧਰੋਂ ਪੱਠੇ ਵਾਲੀਆਂ ਰੇਹੜੀਆਂ 'ਤੇ ਬਹਿ ਕੇ ਘਰ ਪਿੰਡ ਆ ਜਾਣਾ, ਕਿਉਂਕਿ 2-2.5 ਕਿਲੋਮੀਟਰ ਵਾਟ ਆ ਪਿੰਡ ਤੋਂ ਜੰਡ ਵਾਲਾ ਕੋਠਾ। ਇਹੋ ਜਿਹੇ ਸਮੇਂ ਹੁੰਦੇ ਸੀ। ਸਾਧ ਸੰਗਤ ਰਾਹ 'ਚ ਇਕੱਲੀ ਇਕੱਲੀ ਬੁੜੀ ਨੇ ਰੋਟੀ ਲੈ ਕੇ ਤੁਰੀ ਜਾਣਾ ਯਾਰ, ਇਕੱਲੀਆਂ ਕੁੜੀਆਂ ਨੇ ਰੋਟੀਆਂ ਲੈ ਕੇ ਜਾਣੀਆਂ ਯਾਰ, ਕਿਸੇ ਦੀ ਹਸਤੀ ਨਹੀਂ ਸੀ ਕੋਈ ਕਿਸੇ ਨੂੰ ਬੁਲਾ ਜੂਗਾ, ਕਿਉਂਕਿ ਖੇਤ ਦੇ ਵਿੱਚ ਹਰੇਕ ਬੰਦਾ ਕੰਮ ਕਰਦਾ ਸੀ, ਮਗਰ ਬੁੜੀਆਂ ਕੰਮ ਕਰਦੀਆਂ ਸੀ। ਮਿਰਚਾਂ ਬੀਜ ਲੈਣੀਆਂ, ਮਿਰਚਾਂ ਡੁੰਗਣੀਆਂ ਆਪਣੀਆਂ ਤੋੜਨੀਆਂ, ਫਿਰ ਆਪਣੀਆਂ ਕਪਾਹਾਂ ਚੁਗਣੀਆਂ, ਫਿਰ ਇਹਨਾਂ ਨੇ ਨਾਲ ਮੱਕੀਆਂ ਡੁੰਗਣੀਆਂ। ਕੰਮ ਬੁੜੀਆਂ ਦਾ ਵੀ ਨਹੀਂ ਸੀ ਖੇਤਾਂ 'ਚੋਂ ਮੁੱਕਦਾ। ਘਰੇ ਇਹਨਾਂ ਨੇ ਰੋਟੀਆਂ ਲਾਉਣੀਆਂ, ਪਸ਼ੂ ਪਿਆਉਣੇ, ਪੱਠੇ ਪਾਉਣੇ, ਫਿਰ ਰੋਟੀ ਲੈ ਕੇ ਖੇਤ ਆਉਣਾ ਮਾਈਆਂ ਨੇ, ਅਤੇ ਕੁੜੀਆਂ ਵੀ ਆਉਂਦੀਆਂ ਰਹੀਆਂ। ਸਾਧ ਸੰਗਤ ਕੁੜੀ ਅਤੇ ਬਹੂ ਦਾ ਪਤਾ ਲੱਗਦਾ ਹੁੰਦਾ ਸੀ ਪਹਿਲੀਆਂ ਦੇ ਵਿੱਚ ਵੀ ਆਹ ਪਿੰਡ ਦੀ ਕੁੜੀ ਆ, ਪਿੰਡ ਦੀ ਬਹੂ ਆ, ਕਿਉਂਕਿ ਉਹਦੇ ਕੱਪੜੇ ਨਹੀਂ ਸੀ ਰਲਦੇ ਹੁੰਦੇ। ਅੱਜ ਤਾਂ ਨਾ ਕੁੜੀ ਦਾ ਪਤਾ ਲੱਗਦਾ, ਨਾ ਬਹੂ ਦਾ ਪਤਾ, ਉਹੀ ਲੀੜੇ ਬਹੂ ਦੇ, ਉਹੀ ਲੀੜੇ ਕੁੜੀ ਦੇ। ਕਿੰਨਾ ਜ਼ਮਾਨਾ ਗਲਤ ਗਾਂਹ ਚਲਿਆ ਗਿਆ ਯਾਰ। ਉਹ ਸਮਾਂ ਤੁਸੀਂ ਅੱਜ 40 ਸਾਲ ਜਿਹੜੇ ਆ ਹੁਣ ਬੱਚੇ ਆ ਨਾ, ਇਹਨਾਂ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਅਤੇ ਹਰੇਕ ਨੂੰ ਉਹ ਬਜ਼ੁਰਗ, ਹਰੇਕ ਨੂੰ ਉਹ ਬੰਦੇ ਬੁਲਾਉਂਦੇ ਸੀ। ਅਤੇ ਆਪਾਂ ਵੀ ਆਮ ਜੱਕਦੇ ਹੁੰਦੇ ਸੀ, ਜੇ ਖੇਡਦੇ ਹੋਣਾ, ਜੇ ਕੋਈ ਇਲਤ ਵੀ ਕਰਨੀ, ਕਹਿਣਾ ਨਹੀਂ ਯਾਰ ਇਹ ਸਾਡੇ ਘਰਾਂ ਕੋਲ ਦੀ ਲੰਘਦਾ, ਸਾਡੇ ਘਰੇ ਦੱਸੂਗਾ। ਇਲਤ ਨਹੀਂ ਸੀ ਛੇਤੀ ਕਰਦਾ ਹੁੰਦਾ ਕੋਈ ਵੀ ਫਲਾਨਾ ਬੰਦਾ ਦੱਸੂ ਸਾਡੇ ਘਰੇ। ਹੁਣ ਨਾ ਕੋਈ ਦੱਸੇ, ਅਗਲਾ ਕਹਿੰਦਾ ਆਪਾਂ ਨੂੰ ਕੀ, ਕਰਨ ਦੇ ਜਿਹੜਾ ਕੋਈ ਕਰਦਾ ਇਹ, ਦੇਖਾਂਗੇ ਤਮਾਸ਼ਾ। ਹੁਣ ਤਾਂ ਤਮਾਸ਼ਾ ਦੇਖਦੇ ਆ ਲੋਕ। ਉਦੋਂ ਹਰ ਇੱਕ ਆਪੋ ਆਪਣੀ ਇੱਜ਼ਤ ਸਮਝਦੇ ਵੀ ਸਾਡੇ ਠੁਲੇ ਦਾ, ਸਾਡੇ ਘਰਾਂ ਦਾ, ਸਾਡੇ ਗਵਾੜ ਦਾ, ਐਂ ਲੋਕ ਮੇਰ ਕਰਦੇ ਸੀ। ਜੇ ਕੋਈ ਜੱਸੋ ਪੱਤੀ ਨਾ ਪੈ ਜਾਣਾ, ਕਹਿਣਾ ਨਹੀਂ ਇਹ ਜੱਸੋ ਪੱਤੀ ਦਾ ਬੰਦਾ, ਸਾਡੇ ਨੇ ਕਹਿਣਾ ਨਹੀਂ ਇਹ ਸਾਡੇ ਰਾਜੇ ਪੱਤੀ ਦਾ ਬੰਦਾ। ਹੁਣ ਨਹੀਂ, ਹੁਣ ਉਹ ਸਮੇਂ ਚਲੇ ਗਏ। ਨਾ ਉਹ ਬਜ਼ੁਰਗ ਮਿਲਣੇ ਆ, ਨਾ ਉਹ ਮਾਈਆਂ ਮਿਲਣੀਆਂ, ਨਾ ਉਹ ਕੁੜੀਆਂ ਹੀ ਮਿਲਣੀਆਂ। ਭੂਆ, ਮਾਸੀ, ਚਾਚੀ। ਜੇ ਹੁਣ ਇਕੱਲਾ ਮੁੰਡਾ, ਜੇ ਉਹਦਾ ਭਰਾ ਤਾਂ ਫੇਰ ਹੀ ਚਾਚੀ ਬਣੂ, ਜੇ ਦੋ ਕੁੜੀਆਂ ਹੋਣਗੀਆਂ ਫੇਰ ਹੀ ਮਾਸੀ ਬਣੂ, ਫੇਰ ਹੀ ਭੂਆ ਬਣੂ। ਮਾਸੀਆਂ ਵੀ ਗਈਆਂ ਅਤੇ ਭੂਆ ਵੀ ਗਈਆਂ, ਬਹੁਤ ਥੋੜ੍ਹੀਆਂ ਰਹਿ ਗਈਆਂ। ਜੇ 1000 ਮੁੰਡਾ ਨਾ, 600 ਜਾਂ 500 ਕੁੜੀ ਰਹਿ ਗਈ, ਤਾਂ ਹੀ ਮਾਸੀਆਂ ਅਤੇ ਭੂਆ ਪੰਜਾਬ 'ਚੋਂ ਚੱਕੀਆਂ ਗਈਆਂ। ਜਿਹੜਾ ਹੁਣ ਪੰਜਾਬ ਆਪਣਾ ਵੱਸਦਾ ਨਾ, ਇਹਦੇ ਵਿੱਚ ਤਾਂ ਮਾਸੀ ਨਾ ਚਾਚੀ ਨਾ ਭੂਆ ਹੈ ਹੀ ਨਹੀਂ। ਇਕੱਲੇ ਸਾਡੇ ਵਰਗੇ ਬਜ਼ੁਰਗ ਬੈਠੇ ਆ ਘਰਾਂ ਦੇ ਵਿੱਚ। ਕੀ ਆ ਕੇ ਬੱਚੇ ਭੂਆ ਨੂੰ ਮਿਲ ਲੈਣਗੇ? ਕੀ ਬੱਚੇ ਆ ਕੇ ਆਪਦੀ ਮਾਸੀ ਨੂੰ ਮਿਲ ਲੈਣਗੇ? ਜਦੋਂ ਮਾਸੀਆਂ ਹੀ ਹੈ ਨਹੀਂ, ਗਈਆਂ ਮਾਸੀਆਂ। ਇੱਦੋਂ ਅੱਜ ਤੋਂ 40 ਸਾਲ ਪਹਿਲਾਂ ਮਾਸੀਆਂ ਸੀਗੀਆਂ। ਉਹ ਜਿਹੜੇ ਬਜ਼ੁਰਗ ਸੀ ਉਹਨਾਂ ਦੇ ਪੰਜ ਪੰਜ ਛੇ ਛੇ ਜਵਾਕ ਸੀ, ਬੱਚੇ ਸੀ। ਉਦੋਂ ਸਾਰਾ ਕੁਛ ਸੀ, ਭੂਆ ਵੀ, ਮਾਸੀ ਵੀ, ਚਾਚੀ ਵੀ, ਭੈਣ ਵੀ। ਹੁਣ ਤਾਂ ਕਈਆਂ ਦੀ ਪਹਿਲੀ ਗੱਲ ਤਾਂ ਭੈਣ ਹੀ ਹੈ ਨਹੀਂ ਅਤੇ ਮਾਸੀ ਅਤੇ ਭੂਆ ਬਣਨੀ ਕੀ ਹੈ। ਦਸਾਂ ਦਸਾਂ ਕਿੱਲਿਆਂ ਵਾਲੇ ਮੁੰਡੇ ਬੈਠੇ ਆ ਹੁਣ, ਦਸਾਂ ਦਸਾਂ ਕਿੱਲਿਆਂ ਵਾਲੇ, ਜਿਨ੍ਹਾਂ ਵਾਸਤੇ ਕੁੜੀਆਂ ਹੈ ਨਹੀਂ ਗੀਆਂ। ਇੱਕ ਬਾਹਰਲੀ ਲੌਲ ਲੱਗੀ ਹੋਈ ਆ ਵੀ ਬਾਹਰਲਾ ਮੁੰਡਾ ਮਿਲ ਜੇ, ਭਲਾ ਜਾਇਦਾਦ ਕੋਲੇ ਕੁਛ ਵੀ ਨਾ ਹੋਵੇ, ਪਰ ਹੋਵੇ ਅਮਰੀਕਾ ਕੈਨੇਡਾ ਵਾਲਾ, ਆਸਟ੍ਰੇਲੀਆ, ਪਰ ਬਾਹਰਲਾ ਹੋਵੇ। ਇੱਧਰਲੇ ਬੱਚੇ ਬਹੁਤ ਔਖੇ ਵਿਆਹੇ ਜਾਣਗੇ। ਇਹ ਆਪਾਂ ਦੇਖਣਾ, ਆਪਾਂ ਤਾਂ ਹੁਣ ਵਾਲੀ ਪੀੜ੍ਹੀ ਨੂੰ ਕਹਿੰਦੇ ਉਹ ਨਾ ਨਾ, ਘੱਟੋ ਘੱਟ ਯਾਰ ਚਾਰ ਚਾਰ ਬੱਚੇ, ਪੰਜ ਪੰਜ ਬੱਚੇ ਹੋਣ ਯਾਰ ਇੱਕ ਪਰਿਵਾਰ ਦੇ। ਅਸੀਂ ਤਾਂ ਖਾ ਲਿਆ ਘਾਟਾ। ਅਸੀਂ ਕਹਿੰਦੇ ਹਾਂ ਅਸੀਂ ਆਪਦੇ ਮੂੰਹ 'ਤੇ ਚਪੇੜ ਆਪ ਮਾਰਦੇ ਹਾਂ।
ਚਲੋ ਮੇਰੇ ਤਾਂ ਫਿਰ ਵੀ ਬੱਚੇ ਦੋ ਸੀ, ਇੱਕ ਮੁੰਡਾ ਅਤੇ ਇੱਕ ਕੁੜੀ, ਅਤੇ ਅਗਾਂਹ ਮੇਰੇ ਪੋਤਾ ਪੋਤੀ ਵੀ ਹੈਗੇ ਆ, ਮੇਰੇ ਦੋਹਤਾ ਦੋਹਤੀ ਵੀ ਹੈਗੇ ਆ, ਪਰ ਕਈਆਂ ਦੇ ਤਾਂ ਇੱਕੋ ਇੱਕ ਮੁੰਡਾ ਹੀ ਹੈ। ਨਹੀਂ ਯਾਦ, ਕੱਲ੍ਹ ਨੂੰ ਉਹਨੂੰ ਕੁਛ ਹੋ ਜੇ ਬੱਚੇ ਨੂੰ, ਕੀ ਕਰੋਗੇ ਯਾਰ? ਆ ਮੂਸੇ ਵਾਲੇ ਦੇ ਦੋਏ ਮਾਂ ਹੁਣ ਹੁਣ ਜਿਉਂ ਜੰਮਿਆ ਅਤੇ ਪਹਿਲਾਂ ਹੀ ਦੋ ਤਿੰਨ ਹੁੰਦੇ ਯਾਰ, ਅਤੇ ਅੱਜ ਤੁਹਾਡਾ ਘਰ ਭਰਿਆ ਭਰਿਆ ਲੱਗਦਾ। ਓਏ ਉਹਨਾਂ ਨੇ ਆਪਦੇ ਕਰਮ ਖਾਣੇ ਆ, ਧੀ ਨੇ ਅਤੇ ਪੁੱਤ ਨੇ। ਉਹਨਾਂ ਜੇ ਚਾਰ ਪੰਜ ਆ, ਪਤਾ ਨਹੀਂ ਕਿਹੜੇ ਬੱਚੇ ਨੇ ਤੇਰੇ ਕਰਮ ਅਵੱਲੇ ਕਰ ਦੇਣੇ ਆ। ਇਹ ਨਾ ਸੋਚੋ ਵੀ ਇੱਕ ਮੇਰੀ ਪੈਲੀ ਜਾਊਗੀ, ਕੀ ਕਰੋਗੇ ਯਾਰ? ਪੈਲੀਆਂ ਪੂਲੀਆਂ ਇੱਥੇ ਹੀ ਪਈਆਂ, ਜਿਨ੍ਹਾਂ ਦੇ ਪੈਲੀਆਂ ਹੈ ਨਹੀਂ, ਲਾਲਿਆਂ ਦੇ ਪੈਲੀਆਂ ਹੈ ਨਹੀਂ ਗੀਆਂ, ਸਾਡੇ ਛੋਟੇ ਐਸੀ ਭਾਈਆਂ ਦੇ ਪੈਲੀਆਂ ਹੈ ਨਹੀਂ, ਗਰੀਬਾਂ ਦੇ, ਅਤੇ ਇਹਨਾਂ ਦੇ ਬੱਚੇ ਸਾਰੇ ਵਧੀਆ ਮੌਜ ਕਰਦੇ, ਆਪਣੇ ਨਾਲੋਂ ਉੱਪਰ ਹੈ। ਦਿਹਾੜੀ ਕਰਦੇ ਆ 500 ਰੁਪਈਏ ਦੀ, ਦੋ ਆ ਅਤੇ 1000 ਰੁਪਈਆ ਘਰੇ ਆਉਂਦਾ। ਜੇ ਪਿਓ ਅਤੇ ਨਾਲ ਮਾਂ ਵੀ ਲੱਗੇ ਤਾਂ 2000 ਰੁਪਈਆ ਘਰੇ ਆਉਂਦਾ ਆਥਣ ਨੂੰ, ਅਤੇ ਤੁਹਾਡੇ ਘਰੋਂ 2000 ਜਾਂਦਾ। ਬੱਚੇ ਆਪੋ ਆਪਣਾ ਕਰਮ ਲੈ ਕੇ ਆਉਂਦੇ ਆ, ਨਾਲ ਖਾਣ ਦਾ ਵੀ, ਪਹਿਨਣ ਦਾ ਵੀ ਅਤੇ ਕਮਾਉਣ ਦਾ ਵੀ। ਮਾਂ ਪਿਓ ਨੂੰ ਨਹੀਂ ਕੋਈ ਫਿਕਰ ਹੁੰਦਾ, ਉਹ ਪਰਮੇਸ਼ਰ ਨੂੰ ਫਿਕਰ ਹੈ। ਜਿਨ੍ਹਾਂ ਦੇ ਆ ਪਿੱਛੇ ਦੇਖ ਲਓ ਆਪਾਂ ਤੋਂ 40-40 ਸਾਲ, ਛੇ ਛੇ ਕੁੜੀਆਂ, ਸੱਤ ਸੱਤ ਕੁੜੀਆਂ, ਇੱਕ ਇੱਕ ਮੁੰਡਾ, ਅਤੇ ਵਿਆਹੀਆਂ ਉਹ ਕੁੜੀਆਂ ਵੀ ਗਈਆਂ, ਉਹਨੇ ਵੀ ਵਿਆਹਤੀਆਂ। ਨਾ ਜਾਇਦਾਦ ਧਰੀ, ਨਾ ਕੋਈ ਪੈਸਾ ਕਿਸੇ ਤੋਂ ਬਾਈ ਸਿਰ ਚੜ੍ਹਾਇਆ, ਕਿਉਂਕਿ ਉਹ ਜ਼ਮਾਨੇ ਦੇ ਨਾਲ ਚੱਲੇ ਆ। ਆਪਾਂ ਤਾਂ ਇੱਕ ਮੁੰਡਾ ਅਤੇ ਕੁੜੀ ਕਿਉਂ ਲੋਚਦੇ ਆ? ਕਹਿੰਦੇ ਨਹੀਂ ਵਿਆਹ 'ਤੇ ਬਾਹਲਾ ਖਰਚ ਕਰਨਾ ਪਊ। ਉਹ ਵਿਆਹ ਤਾਂ ਤੇਰੇ ਹੱਥ 'ਚ ਆ ਭੜੂਆ, ਤੂੰ ਖਰਚ ਕਰਨਾ ਨਾ ਕਰਨਾ ਤਾਂ ਤੇਰੀ ਮਰਜ਼ੀ ਯਾਰ। ਤੈਨੂੰ ਲੋਕ ਚੱਕ ਕੇ ਲੈ ਜਾਣਗੇ ਘਰੋਂ, ਜਾਂ ਤੈਨੂੰ ਕਹਿਣਗੇ ਵੀ ਆਹ ਜ਼ਰੂਰੀ ਕਰ ਤੂੰ, ਇਹ ਤਾਂ ਤੂੰ ਆਪਦੀ ਆਕੜ 'ਚ ਕਰਦਾ। ਮੈਂ ਅਮਰੀਕਾ ਵਾਲਾ, ਮੈਂ ਕੈਨੇਡਾ ਵਾਲਾ, ਮੈਂ ਫਲਾਨਾ, ਮੈਂ ਜਾਇਦਾਦ ਵਾਲਾ। ਇਹ ਤਾਂ ਤੂੰ ਇਹ ਖਰਚੇ ਵਾਲੇ ਜੱਬ ਤਾਂ ਤੂੰ ਖੜ੍ਹੇ ਕਰਦਾ। ਜਿਨ੍ਹਾਂ ਨੇ ਘਰਾਂ ਦੇ ਵਿੱਚ ਹੀ ਵਿਆਹ ਕਰ ਲਏ ਯਾਰ, ਉਹਨਾਂ ਨੂੰ ਕੋਈ ਚੱਕ ਕੇ ਲੈ ਗਿਆ ਜਾਂ ਉਹਨਾਂ ਨੂੰ ਗੌਰਮੈਂਟ ਨੇ ਸਜ਼ਾ ਦੇ ਤੀ? ਇਹ ਤਾਂ ਆਪਣੀਆਂ ਆਪਦੀਆਂ ਗੱਲਾਂ ਬਣਾਈਆਂ ਯਾਰ। ਨੇੜੇ ਵਾਲੇ ਵਿਆਹ ਨੂੰ ਤਾਂ ਹਰੇਕ ਬੰਦਾ ਸਲਾਹੂਗਾ, ਬਹੁਤ ਚੰਗਾ ਕਰਿਆ, ਅਗਲਾ ਕਹਿੰਦਾ ਇਹਨੇ ਨਹੀਂ ਇਕੱਠ ਕਰਿਆ, ਬਹੁਤ ਚੰਗਾ ਕਰਿਆ ਯਾਰ ਇਹਨੇ ਨਹੀਂ ਪੈਲਸ ਕਰਿਆ, ਬਹੁਤ ਚੰਗਾ ਕਰਿਆ ਯਾਰ ਇਹਨੇ ਘਰੇ ਵਿਆਹ ਕਰ ਲਿਆ, ਆਪਦੇ ਘਰ ਦੇ ਵਿੱਚ ਹੀ, ਘਰੇ ਤੰਬੂ ਕਨਾਤਾਂ ਲਾ ਲਏ, ਘਰੇ ਹੀ ਆਨੰਦ ਕਾਰਜ ਕਰੇ। ਅੱਗੇ ਆਪਾਂ ਮਹਾਰਾਜ ਘਰੇ ਲੈ ਕੇ ਆਉਂਦੇ ਹੁੰਦੇ ਸੀ, ਆਨੰਦ ਕਾਰਜ ਕਰਕੇ ਫੇਰ ਛੱਡ ਕੇ ਆਉਣੇ। ਆਪਣੇ ਬੱਚਿਆਂ ਨੇ ਹੀ ਰੋਟੀ ਜੰਨ ਨੂੰ ਖਵਾ ਦੇਣੀ। ਪਹਿਲਾਂ ਜੰਨ ਨੂੰ ਲੈ ਕਹਿ ਕੇ ਆਉਣਾ ਲਾਗੀ ਨੇ ਜਾ ਕੇ ਵੀ ਆ ਜਾਓ ਭਾਈ ਰੋਟੀ ਛਕ ਲਓ, ਫਿਰ ਉਹਨਾਂ ਨੇ ਅੱਧੇ ਘੰਟੇ 'ਚ ਤੁਰ ਕੇ, ਜੇ ਨੇੜੇ ਤਾਂ ਅੱਧੇ ਘੰਟਾ ਲਾਉਂਦੇ, ਪੌਣਾ ਘੰਟਾ ਆਉਂਦੇ ਆਉਂਦੇ, ਰਾਹ ਦੇ ਵਿੱਚ ਨੱਚਦੇ ਭੰਗੜੇ ਪਾਉਂਦੇ ਨੇ। ਕਿੰਨੀਆਂ ਰੌਣਕਾਂ ਸੀ ਯਾਰ। ਜਿੱਥੇ ਚਾਰ ਸੱਥ ਮਾੜੀ ਜਿਹੀ ਆ ਜਾਣੀ, ਉੱਥੇ ਉਹਨਾਂ ਨੇ ਨੱਚਣ ਲੱਗ ਜਾਣਾ, ਭੰਗੜੇ ਪਾਉਂਦੀ ਜੰਨ ਨੇ ਆਉਣਾ। ਚਾਦਰੇ ਧੂੰਆਂ ਚਾਦਰਾ ਛੱਡਿਆ ਹੁੰਦੇ, ਤੁਰਲੇ ਵਾਲੀ ਪੱਗ ਹੁੰਦੀ ਸੀ ਬੁੜਿਆਂ ਦੇ।
ਨੱਚਦੇ ਆਉਂਦੇ ਹੁੰਦੇ ਸੀ, ਕਿੰਨੇ ਸੋਹਣੇ ਲੱਗਦੇ ਸੀ ਚਾਦਰੇ ਯਾਰ। ਦੁਪੱਟੇ ਮੋਢਿਆਂ 'ਤੇ ਹੋਣੇ, ਉਹਨਾਂ ਦੁਪੱਟਿਆਂ ਨੇ ਐਂ ਕਰਦੇ ਆਉਣਾ। ਤੌੜਿਆਂ ਦੇ ਵਿੱਚ ਪਾਣੀ ਰੱਖਣਾ, ਬਰਾਤ ਜਿੱਥੇ ਬਹਿੰਦੀ ਧਰਮਸ਼ਾਲਾ 'ਚ ਮੰਜੇ ਡਾਹ ਕੇ ਆਉਣੇ, 10-12 ਮੰਜਿਆਂ 'ਤੇ ਵਿਛਾਈਆਂ ਵਿਛਾ ਕੇ ਆਉਣੀਆਂ, ਪੱਖੀਆਂ ਗਰਮੀ ਹੋਣਾ ਪੱਖੀ ਰੱਖ ਕੇ ਆਉਣੀ, ਤੌੜੇ ਪਾਣੀ ਦੇ ਭਰੇ ਆਉਣੇ, ਗਲਾਸ ਜੱਗ ਰੱਖੇ ਆਉਣੇ। ਫਿਰ ਘਰੋਂ ਦਾਲ ਜੋ ਚੀਜ਼ ਬਣਾਈ ਹੁੰਦੀ ਸੀ ਉਹ ਲੈ ਕੇ ਜਾਣੀ, ਪਕੌੜੀਆਂ ਲੈ ਕੇ ਜਾਣੀਆਂ ਵੀ ਬਰਾਤ 'ਚ ਦੇ ਕੇ ਆਵੋ। ਦਾਰੂ ਲੋਕਾਂ ਨੇ ਆਪਦੀ, ਬਰਾਤ ਨੇ ਆਪਦੀ ਦਾਰੂ ਪੀਣੀ। ਹੁਣ ਤਾਂ ਯਾਰ ਕੁੜੀ ਵਾਲਿਆਂ ਦੇ ਸਿਰ ਹੀ ਭਾਂਡਾ ਭੰਨਤਾ, ਚੱਕ ਲਓ ਤੁਸੀਂ, ਕੁੜੀ ਵਾਲੇ ਨੇ ਦਾਰੂ ਪੀਣੀ ਆ, ਕੁੜੀ ਵਾਲਿਆਂ ਨੇ ਮੀਟ ਖਵਾਉਣਾ, ਨਹੀਂ ਖੋਇਆ ਤਾਂ ਅਸੀਂ ਨਹੀਂ ਤੁਹਾਡੀ ਕੁੜੀ ਲੈ ਕੇ ਜਾਣੀ। ਲੈ ਦੱਸ, ਇੱਕ ਸ਼ਰਾਬ ਪਿੱਛੇ ਕਹਿਣਗੇ ਅਸੀਂ ਨਹੀਂ ਤੁਹਾਡੀ ਕੁੜੀ ਨੂੰ ਸ਼ਰਾਬ ਨਹੀਂ ਦਿੱਤੀ ਨਾ ਮੀਟ ਦਿੱਤਾ। ਯਾਰ ਅਸੀਂ ਇੱਥੇ ਮਕਾਨ ਆਏ ਸੀ, ਅਸੀਂ ਇੱਥੇ ਕੜਮੱਤ ਆਏ ਸੀ, ਕੜਮਾਤੀ ਦੱਸਦੇ ਆ। ਅਤੇ ਆਹ ਕੁੱਤੇ ਵੱਢ ਵੱਢ ਖਵਾਈ ਜਾਂਦੇ ਆ, ਦੇਖ ਲਓ, ਸੁਣਿਆ ਹੀ ਹੋਣਾ ਤੁਸੀਂ ਆਹ ਵੀਡੀਓ 'ਤੇ। ਤੁਹਾਨੂੰ ਪਤਾ ਵੀ ਇਹ ਮੀਟ ਜਾਂ ਮਾਸ ਕਿੱਥੋਂ ਆਉਂਦਾ ਵਾ ਇੰਨਾ ਜਿਹੜਾ ਤੁਹਾਨੂੰ ਰੋਜ਼ ਬਰਾਤਾਂ ਦੇ ਵਿੱਚ ਤੁਹਾਨੂੰ ਮਣਾ ਮੂੰਹ ਖਵਾ ਦੇਣਗੇ। ਕਦੇ ਦੇਖੀ ਕਲੇਜੀ ਵੀ ਕਿੱਥੋਂ ਆਉਂਦੀ ਆ ਕਲੇਜੀ? ਇੱਕ ਦੇਖ ਹੀ ਲਿਆ ਯਾਰ ਆਪਾਂ ਵੀ ਹਾਂ ਮੀਟ ਆ, ਮੀਟ ਆ, ਮੀਟ ਆ, ਦਾਰੂ ਪੀ ਲੈਂਦੇ ਹਾਂ, ਅੱਖਾਂ ਅੰਨ੍ਹੀਆਂ ਹੋ ਜਾਂਦੀਆਂ, ਨਾ ਦੇਖਦੇ ਹਾਂ ਕਾਹਦਾ ਕਾਹਦਾ ਨਹੀਂ, ਛਕੀ ਤੁਰੇ ਜਾਂਦੇ ਆ, ਛਕੀ ਤੁਰੇ ਜਾਂਦੇ ਆ। ਸਗੋਂ ਅਗਲੇ ਨੂੰ ਕਹੋ ਨਾ ਯਾਰ ਇਹ ਚੀਜ਼ ਨਾ ਬਣਾਈ, ਜਾਨਵਰ ਨਾ ਉਹ ਵੱਢਿਓ, ਦੇਖਿਓ ਕਿਤੇ ਜਾਣ ਦਿਓ। ਸਾਦਾ ਪ੍ਰੋਗਰਾਮ, ਬਹੁਤ ਚੀਜ਼ਾਂ ਖਾਣ ਵਾਲੀਆਂ, ਸਿਓ ਖਾ ਲਓ, ਕੇਲੇ ਖਾ ਲਓ, ਹੋਰ ਚੀਜ਼ਾਂ ਲੈ ਲਓ, ਕਿੰਨੂ ਲੈ ਲਓ ਯਾਰ, ਕਿੰਨੀਆਂ ਚੀਜ਼ਾਂ ਨਾਲ ਖਾਣ ਵਾਲੀਆਂ ਯਾਰ ਇਹਦੇ, ਅੰਗੂਰ ਲੈ ਲਓ। ਆਪਾਂ ਯਾਰ ਇਹ ਆਪ ਹੀ ਬਾਈ ਆਪਦਾ ਕੰਮ ਆਪ ਹੀ ਵਿਗਾੜਿਆ, ਕਿਸੇ ਨੂੰ ਆਪਾਂ ਕੁਛ ਨਹੀਂ ਕਹਿ ਸਕਦੇ। ਇਹ ਆਪਦੇ ਕੰਮ ਆਪਾਂ ਆਪ ਹੀ ਵਿਗਾੜ ਲਏ। ਆ ਜਾਓ ਪਿੱਛੇ ਮੁੜ ਮੁੜ ਕੇ, ਮੈਂ ਤਾਂ ਵਾਰ ਵਾਰ ਕਹਿੰਦਾ, ਜਿਹੜਾ ਬੰਦਾ ਯਾਰ ਪਿੱਛੇ ਨੂੰ ਆਉਂਦਾ ਉਹਨੂੰ ਲੋਕ ਸਲਾਉਂਦੇ ਆ। ਆਪਦੇ ਘਰਾਂ ਦੇ ਵਿੱਚ ਯਾਰ ਜਿਹਦੇ ਘਰੇ ਵੱਡਾ ਉਹਦੇ ਘਰੇ ਯਾਰ ਜੰਨ ਬਰਾਤ ਬਹਾ ਲਓ, ਨਹੀਂ ਧਰਮਸ਼ਾਲਾ ਬਣੀ ਤਾਂ ਹੁਣ ਤਾਂ ਆਪਣੇ ਕਿੱਡਾ ਹਾਲ ਬਣ ਗਿਆ, ਹਾਲ ਦੇ ਵਿੱਚ ਬਰਾਤ ਬਹਿ ਸਕਦੀ ਆ, ਪੱਖੇ ਲੱਗੇ ਆ। ਘਰਾਂ ਦੇ ਵਿੱਚ ਆਪਾਂ ਰੋਟੀਆਂ ਛਕਾ ਸਕਦੇ ਹਾਂ। ਬਰਾਤ ਹੀ ਆ ਯਾਰ 10, 20, 25 ਬੰਦਿਆਂ ਦੀ ਹੋਊ, 30 ਦੀ ਹੋਊ। ਅਤੇ ਜੇ ਹੁਣ ਆਪਾਂ 500-500 ਬੰਦਾ ਮੰਗਵਾਉਣਾ ਯਾਰ, ਉਹ ਗੱਲਾਂ ਛੱਡੋ ਤੁਸੀਂ, ਗੱਲਾਂ ਪਿਛਲੀਆਂ ਚੱਕ ਦਿਓ। ਇਹ ਆਪਾਂ ਪੈਸਾ ਆਪਦੇ ਘਰੇ ਮੇਲ ਸੱਦੋ ਯਾਰ, ਘਰੇ ਮੇਲ ਸੱਦੋ ਅਤੇ ਉੱਥੇ ਬਹਿ ਕੇ ਅਤੇ ਆਪਾਂ ਦਾ ਆਨੰਦ ਕਾਰਜ ਕਰਕੇ ਜਿਹੜੇ ਬੰਦੇ 20, 25, 30, 50 ਜਨ ਦੇ ਆਏ ਉਹਨਾਂ ਨੂੰ ਰੋਟੀ ਪਾਣੀ ਘਰੀਂ ਖਵਾਈਏ, ਅੱਗੇ ਨੂੰ ਕਨਾਤਾਂ 'ਤੇ ਚਾਨਣੀਆਂ ਲਾਈਏ ਅਤੇ ਰੌਣਕਾਂ ਘਰਾਂ ਦੇ ਵਿੱਚ ਲਿਆਈਏ। ਹੈਂ ਅਤੇ ਨਾ ਕਰਿਆ ਕਰੋ ਠੇਕਾ ਘਰ ਦੇ ਵਿੱਚ ਵੀ ਆਪਾਂ ਤਾਂ ਬਾਈ ਉਵੇਂ ਹੀ, ਪਰ ਹੁਣ ਕਰਾਂਗੇ ਵੀ ਕੀ, ਹੁਣ ਇਹ ਵਾਪਸ ਮੁੜਨਾ ਨਹੀਂ। ਹੁਣ ਤਾਂ ਆਪਣੇ ਬੱਚੇ ਮੁੰਡੇ ਹੀ ਹੈ ਨਹੀਂ ਯਾਰ ਪਿੰਡ ਦੇ ਵਿੱਚ। ਜੇ ਹੁਣ ਆਪਾਂ ਰਾਜਾ ਪੱਤੀ ਦੇ ਵਿੱਚ ਵਿਆਹ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰੀਏ ਯਾਰ, ਹੋ ਜਾਂਗੇ ਓਨੇ ਇਕੱਠੇ ਜਿੰਨੇ ਪਹਿਲਾਂ ਹੁੰਦੇ ਹੁੰਦੇ ਸੀ।
ਨਹੀਂ ਹੋਣੇ। ਉਦੋਂ ਸੀਗੇ ਪਰਿਵਾਰਾਂ ਦੇ ਪਰਿਵਾਰ ਯਾਰ, ਚਾਰ ਚਾਰ ਮੁੰਡੇ ਸੀ ਘਰਾਂ 'ਚ, ਦੋ ਦੋ ਵਿਆਹ 'ਚ ਹੁੰਦੇ ਸੀ, ਬਾਕੀ ਆਪਦਾ ਕੰਮ ਧੰਦਾ ਕਰੀ ਜਾਂਦੇ ਹੁੰਦੇ ਸੀ। ਹੁਣ ਨਹੀਂ ਉਹ ਗੱਲਾਂ ਛੇਤੀ ਬਣਨੀਆਂ ਨੇ, ਪਰ ਬਣ ਜਾਣਗੀਆਂ ਹੌਲੀ ਹੌਲੀ ਜੇ ਆਪਾਂ ਵਾਪਸ ਆਈਏ ਤਾਂ ਪਿੱਛੇ ਨੂੰ। ਰੰਗਲਾ ਪੰਜਾਬ ਜੇ ਬਣਾਉਣਾ ਚਾਹੁੰਦੇ ਆ ਨਾ, ਆਪਾਂ ਬਣਾ ਸਕਦੇ ਹਾਂ, ਆਪਾਂ ਵਾਰਸ ਹਾਂ ਪੰਜਾਬ ਦੇ। ਜੇ ਆਪਦੇ ਘਰ ਨੂੰ ਸ਼ੁੱਧ ਬਣਾਉਣਾ ਹੋਵੇ ਨਾ, ਉਹਨੂੰ ਕਈ ਚੀਜ਼ਾਂ ਰੋਕਣੀਆਂ ਪੈਂਦੀਆਂ। ਇਹ ਆਪਾਂ ਨੂੰ ਬਹੁਤ ਚੀਜ਼ਾਂ ਰੋਕਣੀਆਂ ਪੈਣਗੀਆਂ ਜੇ ਆਪਾਂ ਆਪਦੇ ਪੰਜਾਬ ਨੂੰ ਬਚਾਉਣਾ ਤਾਂ। ਜੇ ਉਵੇਂ ਪੰਜਾਬ ਦੇ ਵਿੱਚ ਰੌਣਕਾਂ ਕਹਿੰਦੇ ਆ ਨਾ ਆਪਾਂ ਲੈਂਦੀਆਂ ਜਾਣ, ਉਹ ਤਾਂ ਆਉਣਗੀਆਂ ਜੇ ਆਪਾਂ ਸਾਰੇ ਵਾਪਸ ਮੁੜ ਗਏ ਰਲ ਮਿਲ ਕੇ। ਉੱਧਰ ਬਾਹਰ ਬੈਠੇ ਇੱਥੇ ਏਕਾ ਕਰੋ, ਲੈ ਵੀ ਜੇ ਜਿਹਨੇ ਜਾਣਾ ਵਿਆਹ ਪਿੰਡ ਕਰਿਓ ਘਰੇ, ਅਸੀਂ ਵੀ ਆਵਾਂਗੇ, ਨਾ ਤੁਸੀਂ ਪੈਲਸ 'ਚ ਨਾ ਕਰਿਓ, ਰੋਕੋ ਮੇਰੇ ਵੀਰ। ਅਤੇ ਜੇ ਨਾ ਰੌਣਕਾਂ 10 ਸਾਲਾਂ 'ਚ ਲੱਗਣ ਲੱਗ ਗਈਆਂ, ਫਿੱਟੇ ਮੂੰਹ ਕਹਿ ਦਿਓ, ਸਲਾਹੁਣਗੇ ਵੀ ਇਹ ਧੰਨ ਭਾਗ ਆ ਜਿਹੜੇ ਬੰਦੇ ਨੇ ਯਾਰ ਆਹ ਕੰਮ ਕਰਿਆ, ਪਿੱਛੇ ਲਿਆਂਦਾ। ਉਹ ਤਗੜੇ ਬੰਦੇ ਤਾਂ ਪਿੱਛੇ ਨੂੰ ਆਉਂਦੇ ਆ, ਮਾੜੇ ਆ ਜਿਹੜੇ ਮੇਰੇ ਵਰਗੇ ਉਹ ਗਾਂਹ ਨੂੰ ਜਾਂਦੇ ਆ। ਲੈ ਦੱਸ, ਸੁਣਦੇ ਹੀ ਨਹੀਂ ਕਿਸੇ ਦੀ, ਕਹਿਣਗੇ ਐਵੇਂ ਭੌਂਕੀ ਜਾਂਦੇ ਆ ਫਲਾਨੇ ਯਾਰ, ਭੌਂਕਦੇ ਹੀ ਦੱਸਦੇ ਆ ਬਾਈ। ਬਾਹਲੀਆਂ ਰੌਣਕਾਂ ਯਾਰ ਪਿਛਲੇ, ਰੋਣ ਆਉਂਦਾ ਯਾਰ ਜਦੋਂ ਯਾਦ ਕਰਦੇ ਆ ਪੁਰਾਣਿਆਂ ਬਜ਼ੁਰਗਾਂ ਨੂੰ। ਸੱਥਾਂ 'ਚ ਖੜ੍ਹੇ ਹੋਣੇ ਯਾਰ, ਗਰਨੇ ਜੇ ਕੱਢੀ ਜਾਣੇ ਯਾਰ, ਸਰ੍ਹੋਂ ਆਹ ਛਣ ਨੱਪਦੇ ਹੁੰਦੇ ਸੀ। ਹੁਣ ਪਤਾ ਕਿਸੇ ਨੂੰ ਵੀ ਸਣ ਕੀ ਹੁੰਦੀ ਆ? ਛੱਪੜ 'ਚ ਪਹਿਲਾਂ ਨੱਪਣੀ ਕਈ ਕਈ ਦਿਨ, ਫਿਰ ਉਹ ਕੱਢ ਕੇ ਸੁੱਕਣੀ ਪਾਉਣੀ, ਫਿਰ ਘਰੇ ਲਿਆਉਣੀ, ਫਿਰ ਬਜ਼ੁਰਗ ਸਿਆਲ 'ਚ ਕੱਢਦੇ ਹੁੰਦੇ ਸੀ। ਕਿਸੇ ਨੂੰ ਇਹ ਨਹੀਂ ਪਤਾ ਕਰੰਡਾ ਕੀ ਹੁੰਦਾ, ਜਾਲ ਦਾ ਨਹੀਂ ਪਤਾ ਜਾਲ ਕੀ ਹੁੰਦਾ। ਘਾਹ ਦੇ ਵਾਸਤੇ ਫੇਰਦੇ ਹੁੰਦੇ ਸੀ ਬਜ਼ੁਰਗ। ਐਂ ਪੈਲੀਆਂ ਆਬਾਦ ਕਰੀਆਂ, ਟਿੱਬਿਆਂ ਦੇ ਵਿੱਚ ਛੋਲੇ, ਜੌਂ, ਬੇਝੜ। ਪਹਿਲਾਂ ਕਈਆਂ ਨੂੰ ਤਾਂ ਬੇਝੜ ਬਾਰੇ ਵੀ ਨਹੀਂ ਪਤਾ, ਬੇਝੜ ਕੀ ਰਲਵੀਂ ਫਸਲ ਹੁੰਦੀ, ਕਣਕ ਅਤੇ ਛੋਲੇ ਦੋਨੇ, ਉਹਨੂੰ ਬੇਝੜ ਕਹਿੰਦੇ ਹੁੰਦੇ ਸੀ। ਜਵਾਰ ਅਤੇ ਬਾਜਰਾ ਉਹ ਵੀ ਦੋਏ ਰਲਵੇਂ ਬੀਜੇ ਹੁੰਦੇ ਸੀ, ਚਰੀ ਬਾਜਰਾ ਜਿਹਨੂੰ ਕਹਿੰਦੇ ਸੀ। ਇਸ ਕਰਕੇ ਸਾਹ ਸਾਲ ਤਾਂ ਪਿੱਛੇ ਨੂੰ ਮੁੜੀਏ, ਪਿੱਛੇ ਮੁੜ ਕੇ ਆਪਦੇ ਪੰਜਾਬ ਨੂੰ ਬਚਾਈਏ, ਖੁਸ਼ਹਾਲ ਬਣਾਈਏ ਅਤੇ ਆਪਣੇ ਪਰਿਵਾਰਾਂ ਨੂੰ ਸਾਂਭੀਏ, ਆਪਦੇ ਪੈਸਿਆਂ ਨੂੰ ਬਚਾਈਏ, ਅਤੇ ਫਿਰ ਆਪਾਂ ਨੂੰ ਪੈਲੀਆਂ ਧਰਨ ਦੀ ਲੋੜ ਨਹੀਂ, ਬਹੁਤਾ ਕੁਛ ਕਰਜ਼ੇ ਚੱਕਣ ਦੀ ਲੋੜ ਨਹੀਂ ਪੈਣੀ। ਸਾਦੇ ਵਿਆਹ ਕਰੀਏ ਘਰਾਂ 'ਚ, ਛੱਡ ਦਿਓ ਗੁਲਾਬ ਜਾਮਣਾਂ ਦੇ ਖੇੜੇ ਆ, ਰਸ ਪੀੜ ਪੀੜ ਕੇ ਅਤੇ ਹਸਪਤਾਲਾਂ 'ਚ ਦਿਆਨੰਦਾਂ 'ਚ ਪਏ ਆ ਲੋਕ। ਆਹ ਖਾ ਖਾ ਨਾ ਗੁਲਾਬ ਜਾਮਣਾਂ ਅਤੇ ਮਟਰ ਪਨੀਰ ਅਤੇ ਪੈਲਸਾਂ 'ਚ ਆਪਣੇ ਦੂਜਿਆਂ 'ਚ ਪਏ ਆ ਹਸਪਤਾਲਾਂ 'ਚ। ਦੇ ਦੇ 2 ਲੱਖ, ਦੇ ਦੇ 1.5 ਲੱਖ, ਕਰਾ ਦੇ ਜਮ੍ਹਾਂ, ਅਤੇ ਹੋ ਸਕਦਾ 10 ਲੱਖ ਲਾ ਕੇ ਬੰਦਾ ਬਚੇ ਹੀ ਨਾ, ਕਿਉਂਕਿ ਅੰਦਰ ਯਾਰ ਉਹ ਪਾੜਿਆ ਹੋਇਆ ਪਨੀਰ ਤੇਰੇ ਅੰਦਰ ਹੀ ਗਿਆ, ਤੇਜ਼ਾਬ ਨਾਲ ਪਾੜਿਆ, ਉਹ ਨਿੰਬੂ ਦੇ ਰਸ ਨਾਲ ਪਾੜਿਆ, ਮਿੱਠੇ ਸੋਡੇ ਨਾਲ ਕਰਿਆ ਕੰਮ। ਇਹੋ ਜਿਹੀਆਂ ਚੀਜ਼ਾਂ ਯਾਰ ਕੈਮੀਕਲ ਪਾ ਪਾ ਆਪਾਂ ਨੂੰ ਖਵਾਈ ਜਾਂਦੇ ਆ। ਆਪਾਂ ਛਕੀ ਜਾਂਦੇ ਬੱਲੇ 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 ਬੱਲੇ।
ਰੰਗ ਪਾ ਦੇਣਾ ਵਿੱਚ ਹਰੇ, ਲਾਲ, ਨੀਲੇ ਜਿਹੇ ਰੰਗ ਪਾ ਤੇ, ਬੜਾ ਰੰਗ ਨੂੰ ਦੇਖ ਕੇ ਖਾਂਦੇ ਆ, ਲੈ ਦੱਸ। ਫਿਰ ਜੀ ਸਾਨੂੰ ਸ਼ੂਗਰ ਆ, ਫਿਰ ਸ਼ੂਗਰ ਵਾਲਿਆਂ ਦੇ ਬੈਠੇ ਹੁੰਦੇ ਆ। ਫਿਰ ਕਈ ਬਣ ਕਹਿਣਗੇ ਸਾਡੇ ਯੂਰੀਆ ਬਣ ਗਿਆ, ਯੂਰੀਆ ਵਾਲਿਆਂ ਦੇ ਬੈਠੇ ਹੁੰਦੇ ਆ। ਕੋਈ ਕਹਿੰਦਾ ਤੇਜ਼ਾਬ ਬਣ ਗਿਆ, ਕੋਈ ਕਹਿੰਦਾ ਹੱਡ ਗੋਡਿਆਂ 'ਚ ਚੀਸਾਂ ਪੈਂਦੀਆਂ। ਉਹ ਪੈਣੀਆਂ ਹੀ ਆ, ਸਿਆਲੋ ਸਿਆਲ ਤੱਕ ਕਰਿਆ ਕੀ ਆ ਤੁਸੀਂ? ਮਟਰ ਪਨੀਰ ਵੀ ਤੁਸੀਂ ਖਾਧੇ ਆ, ਗੁਲਾਬ ਜੜਾਂ ਵੀ ਹਰੀਆਂ, ਨੀਲੀਆਂ ਅਤੇ ਲਾਲ ਤੁਸੀਂ ਵੀ ਖਾਧੀਆਂ, ਅਤੇ ਜੋੜਾਂ 'ਚ ਦਰਦ ਹੁਣ ਆਪਣੇ ਗੁਆਂਢੀਆਂ ਦੇ ਪਊਗਾ, ਆਪਣੇ ਹੀ ਪੈਣਾ। ਅੱਗੇ ਬਜ਼ੁਰਗ ਕਾਹਤੋਂ ਨਹੀਂ ਸੀ ਦਵਾਈ ਲੈਂਦੇ? ਚੱਲ ਦੱਸੋ, ਇਹ ਗੱਲ ਹੀ ਦੱਸ ਦਿਓ। ਅੱਗੇ ਬਜ਼ੁਰਗ ਦਵਾਈ ਤਾਂ ਨਹੀਂ ਸੀ ਲੈਂਦੇ, ਆਹ ਚੀਜ਼ਾਂ ਨਹੀਂ ਖਾਂਦੇ ਸੀ ਉਹ। ਘਰ ਦੀ ਰੋਟੀ, ਸਾਦੀ ਰੋਟੀ ਖਾਣੀ, ਚਾਹੇ ਦੁਪਹਿਰੇ 2 ਵਜੇ ਖਾਣ ਆ ਕੇ, 3 ਵਜੇ ਖਾਣ। ਇਹੋ ਜਿਹੀਆਂ ਚੀਜ਼ਾਂ ਬਣਦੀਆਂ ਹੀ ਨਹੀਂ ਸੀ ਘਰੇ, ਮੂੰਗੀ ਦੀ ਦਾਲ, ਮਸਰੀ ਦੀ ਦਾਲ। ਹੁਣ ਤਾਂ ਮਸਰੀ ਨਹੀਂ ਪਤਾ ਹੋਣਾ ਕਈਆਂ ਦਾ ਮਸਰੀ ਕੀ ਹੁੰਦੀ ਹੈ। ਹਲੇ ਮੂੰਗੀ ਛੋਲੇ ਤਾਂ ਹੈਗੇ ਆ ਕਿਉਂਕਿ ਮਸ਼ਹੂਰ ਜੇ ਆ, ਜਾਂ ਮਸਰੀਆਂ ਮੁਸਰੀਆਂ ਅਤੇ ਧੋਮੀ ਮੂੰਗੀ ਮਾਂਗੀ ਬਾਰੇ ਕਿਸੇ ਨੂੰ ਨਹੀਂ ਪਤਾ। ਇਹ ਕੀ ਚੀਜ਼ ਹੈ ਦਾਲ? ਕਹਿਣਗੇ ਮਟਰ ਪਨੀਰ ਬਣਾਓ, ਮਟਰ ਪਨੀਰ ਬਣਾਓ, ਖਾ ਲਓ ਮਟਰ ਪਨੀਰ। ਅੱਡ ਅੱਡ ਮੇਰੇ ਵਰਗੇ ਦੇ ਕੱਢੇ ਆ ਢਿੱਡ, ਬੱਲੇ ਬੱਲੇ। ਸਿੱਟੀ ਚੱਲੋ ਇਹਦੇ ਵਿੱਚ ਜਿਹੜਾ ਕੁਛ ਆਉਂਦਾ। ਅੱਗੇ ਕਾਨੇ ਵਰਗੇ ਸੀ ਬਜ਼ੁਰਗ, ਕਾਨੇ ਵਰਗੇ। ਚਲੋ ਇੱਥੋਂ ਬੰਦ ਕਰ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।